ਆਮ ਆਦਮੀ ਪਾਰਟੀ ਲਗਾਤਾਰ ਪੰਜਾਬ ਦੇ ਵੱਖੋ-ਵੱਖ ਜ਼ਿਲ੍ਹਿਆਂ ਦੇ ਵਿੱਚ ਵਿਕਾਸ ਕ੍ਰਾਂਤੀ ਰੈਲੀ ਕਰ ਰਹੀ ਹੈ, ਪ੍ਰੋਜੈਕਟਾਂ ਦੀ ਸ਼ੁਰੂਆਤ ਕਰ ਰਹੀ ਹੈ। ਇਹਦੀ ਜ਼ਮੀਨੀ ਹਕੀਕਤ ਕੀ ਹੈ?
ਭਗਵੰਤ ਮਾਨ ਦਾ ਲਵ ਫਾਰ ਪੰਜਾਬ ਜਾਂ ਪੈਸ਼ਨ ਫਾਰ ਪੰਜਾਬ, ਉਹਦੇ 'ਚ ਨਹੀਂ ਮੈਨੂੰ ਕਿਧਰੇ ਕੋਈ ਗਲਤੀ ਲੱਗਦੀ। ਪ੍ਰੋਬਲਮ ਇਹ ਹੈ ਕਿ ਪੋਲੀਟੀਸ਼ੀਅਨ ਦੀ ਸੋਚ ਜਿਹੜੀ ਹੈ ਨਾ, ਸਿਰਫ ਇਲੈਕਸ਼ਨਾਂ ਜਿੱਤਣ ਵਿੱਚ ਲੱਗੀ ਹੁੰਦੀ ਹੈ। ਉਹਦਾ ਹਰ ਐਕਸ਼ਨ, ਉਹਦਾ ਹਰ ਕੰਮ ਜਿਹੜਾ ਹੈ, ਉਹ ਸਿਰਫ ਇਸ ਲਈ ਹੈ ਕਿ ਮੈਂ ਇੱਥੋਂ ਵੋਟਾਂ ਇਕੱਠੀਆਂ ਕਰ ਸਕਾਂ।
ਉਹ ਜਦੋਂ ਕਿਸੇ ਕਮਰੇ ਦਾ ਵੀ ਕਹਿੰਦੇ ਲਾਈਟ ਜਗਾਉਣੀ ਹੈ ਨਾ, ਤੇ ਉਦੋਂ ਵੀ ਕੇਜਰੀਵਾਲ ਨੂੰ ਸੱਦ ਲੈਂਦੇ ਨੇ।
ਛੋਟੀ ਤੇ ਉੱਥੇ ਜੇ ਸ਼ੇਰ ਦੀ ਸਵਾਰੀ ਕਰਨੀ ਹੈ ਤੇ ਸ਼ੇਰ ਹੋਣਾ ਬੜਾ ਜ਼ਰੂਰੀ ਹੈ।
ਜਿਹੜੀ ਪੰਜਾਬ ਦੀ ਪੋਲਿਟਿਕਸ ਹੈ ਨਾ, ਪੋਲੀਟੀਕਲ ਬਿਆਨਬਾਜ਼ੀ ਘੱਟ, ਪਰਸਨਲ ਬਿਆਨਬਾਜ਼ੀ ਜ਼ਿਆਦਾ ਕਰਦੇ ਨੇ।
ਮਜੀਠੀਆ ਸਾਹਿਬ ਦਾ ਵੀਡੀਓ ਥੋੜੇ ਦਿਨ ਪਹਿਲਾਂ ਇੱਕ ਸਰਕੂਲੇਟ ਹੋ ਰਿਹਾ ਸੀ ਤੇ ਮੈਂ ਉਹਦੇ ਦੇਖਿਆ ਜਿਹਦੇ ਵਿੱਚ ਕਹਿੰਦੇ ਆ ਜਾ ਦੋ ਦੋ ਹੱਥ ਕਰ ਲੈਂਦੇ ਆ, ਤੇ ਮੈਂ ਕਿਹਾ ਫਿਰ ਛੱਡੋ ਇਹਦੇ ਪੋਲਿਟਿਕਸ ਚੋਂ, ਰਿਜ਼ਾਈਨ ਕਰੋ, ਕਿਸੇ ਅਖਾੜੇ 'ਚ ਜਾਓ, ਮਾਰੋ ਧਾੜੋ, ਆਪਣੇ ਆਪ ਦੇ ਨਾਲ ਲੜੋ ਮਰੋ, ਇਹ ਕੀ ਕਰਦੇ ਹੋ ਵੀ ਪੋਲਿਟਿਕਸ ਦੇ ਵਿੱਚ? ਜਿਹੜੀ ਲੈਂਗੁਏਜ ਯੂਜ਼ ਕੀਤੀ ਬਿਕਰਮ ਸਿੰਘ ਮਜੀਠੀਆ ਨੇ, ਉਹ ਚੀਫ ਮਿਨਿਸਟਰ ਵਾਸਤੇ ਯੂਜ਼ ਕਰਨਾ ਬੜਾ ਮਾੜੀ ਗੱਲ ਹੈ।
ਬਿਕਰਮ ਸਿੰਘ ਮਜੀਠੀਆ ਵੀ ਇੱਕ ਵੱਡੇ ਲੀਡਰ ਨੇ, ਇੱਕ ਵੱਡਾ ਚਿਹਰਾ ਨੇ।
ਵੱਡੇ ਲੀਡਰ, ਖੈਰ ਵੱਡੇ ਲੀਡਰ ਤੇ ਉਹਨਾਂ ਨੂੰ ਵੱਡੇ ਬਾਦਲ ਸਾਹਿਬ ਬਣਾ ਗਏ ਤੇ ਸੁਖਬੀਰ ਬਾਦਲ ਨੇ ਉਹਨਾਂ ਨੂੰ ਬਣਾਤਾ, ਵੱਡੇ ਲੀਡਰ ਤੇ ਉਹ ਕੀ ਸਨ?
ਹੂੰ ਹੂੰ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਸੁਖਬੀਰ ਬਾਦਲ ਨੇ ਮਾਫੀ ਮੰਗੀ ਹੈ, ਇਹਦਾ ਕੋਈ ਮਤਲਬ ਬਣਦਾ ਨਹੀਂ ਹੈ। ਇੰਨੇ ਸਾਲ ਬਾਅਦ ਅੱਜ ਤੁਸੀਂ ਮਾਫੀਆਂ ਮੰਗ ਰਹੇ ਹੋ ਚੋਰੀ ਦੀਆਂ ਤੇ ਤੁਹਾਡੀਆਂ ਗਲਤੀਆਂ ਦੀਆਂ, ਤੇ ਉਹ ਚੋਰੀ ਕਰਕੇ ਕਹਿੰਦੇ ਕਿ ਅਸੀਂ ਗਲਤੀ ਹੋ ਗਈ ਸਾਡੇ ਤੋਂ, ਹੈਨਾ? ਤੇ ਜੇਕਰ ਗੱਲ ਕਰਦੇ ਹਾਂ ਕਿ ਹੁਣ ਆਉਣ ਵਾਲੇ ਇਲੈਕਸ਼ਨਸ ਨੂੰ ਲੈ ਕੇ ਇੱਕ ਪੋਲੀਟੀਕਲ ਸਟੰਟ ਜਿਹੜਾ ਹੈ ਉਹ ਖੇਡਿਆ ਗਿਆ।
ਕਾਹਦੀ ਮਾਫੀ ਮੰਗ ਰਿਹਾ ਤੂੰ? ਪਹਿਲਾਂ ਪਲੀਜ਼ ਜਦੋਂ ਤੁਸੀਂ ਮਾਫੀ ਮੰਗਦੇ ਹੋ ਨਾ, ਅਰਜੀ ਦਿੰਦੇ ਹੋ ਕਿਸੇ ਕੋਲ, ਮੈਂ ਕਹਾਂ ਵੀ ਮੈਨੂੰ ਮਾਫ ਕਰ ਦਿਓ, ਕਾਹਦੇ ਵਾਸਤੇ ਮਾਫ ਕਰ ਦਿਓ? ਲਿਖੋ ਪੰਜਾਹ ਚੀਜ਼ਾਂ ਜਿਹੜੇ ਜਿਹੜਾ ਦੀ ਮਾਫੀ ਮੰਗਦੇ ਹੋ, ਕਿਹੜੀਆਂ ਕਿਹੜੀਆਂ? ਬੇਅਦਬੀ ਦੀ ਮਾਫੀ ਮੰਗ ਰਹੇ ਹੋ, ਝੂਠੇ ਐਨਕਾਊਂਟਰ ਦੀ ਮਾਫੀ ਮੰਗ ਰਹੇ ਹੋ, ਜਾਂ ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਦੀ ਤੁਸੀਂ ਮਾਫੀ ਮੰਗ ਰਹੇ ਹੋ, ਉਹਨਾਂ ਨੂੰ ਦੱਸੋ ਤੇ ਸਹੀ। ਤੁਸੀਂ ਇਹ ਕਹਿ ਦੇਣਾ ਅੱਖਾਂ 'ਚ ਅੱਥਰੂ ਲਿਆ ਕੇ ਦਰਬਾਰ ਸਾਹਿਬ ਦੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਖੜੇ ਹੋ ਕੇ ਕੁਝ ਆਪਣੇ ਬੰਦੇ ਜਿਹੜੇ ਨੇ ਚਹੇਤੇ, ਉਹਨਾਂ ਨੂੰ ਬੁਲਾ ਕੇ ਬਿਠਾ ਕੇ ਤੇ ਉਹਨਾਂ ਦੇ ਸਾਹਮਣੇ ਕਹਿ ਦੇਣਾ ਕਿ ਬਈ ਮੈਨੂੰ ਬੜਾ ਅਫਸੋਸ ਹੈ ਤੇ ਮੈਂ ਮਾਫੀ ਮੰਗਣਾ। ਉਹ ਤੁਸੀਂ ਮਾਫੀ ਮੰਗੋ ਆਪਣੇ ਆਪ ਨੂੰ, ਤੁਸੀਂ ਮਾਫ ਕਰਨ ਵਾਲੇ, ਆਪ ਹੀ ਮਾਫੀ ਮੰਗਣ ਵਾਲੇ, ਤੇ ਕੀ ਮਤਲਬ ਹੋ ਗਿਆ? So it has no meaning to my mind.
Political ਬਿਆਨਬਾਜ਼ੀ ਦੇ ਵਿੱਚ ਤੁਸੀਂ ਦੇਖਿਆ ਵੀ ਹੋਣਾ, ਖਬਰਾਂ ਦੇ ਵਿੱਚ ਸੁਣਿਆ ਵੀ ਹੋਣਾ ਕਿ ਇੱਕ ਦੂਸਰੇ ਦੀ ਵਾਈਫ ਦੇ ਉੱਪਰ ਬੜਾ ਕਮੈਂਟ ਕਰਦੇ ਹੋ, ਹੈਨਾ?
ਹਾਂ,
ਇਹ ਕਿੰਨੀ ਕੁ ਗਲਤ ਚੀਜ਼ ਹੈ ਤੇ ਇਹ ਗੱਲ ਮਤਲਬ ਆਉਣ ਵਾਲੇ ਦਿਨਾਂ ਦੇ ਵਿੱਚ ਸਿਆਸਤ ਤੇ ਕਿੰਨਾ ਕੁ ਅਸਰ ਲਿਆ ਸਕਦੀ ਹੈ?
ਪਰਸਨਲ ਲਾਈਫ ਦੇ ਉੱਤੇ ਅਟੈਕ ਕਰਨਾ, ਉਹਦੀ ਵਾਈਫ ਜਾਂ ਉਹਦੇ ਬੱਚਿਆਂ ਉੱਤੇ ਅਟੈਕ ਕਰਨਾ, ਮਤਲਬ ਇਹ ਹੈ ਵੀ ਕੁਝ ਵੀ ਕਰਕੇ ਮੈਨੂੰ ਚਾਰ ਵੋਟਾਂ ਕਿਧਰੋਂ ਮਿਲ ਜਾਣ ਜਾਂ ਮੇਰਾ ਕੋਈ ਫਾਇਦਾ ਹੋ ਜਾਏ। ਸੋ ਇਹ ਸੈਲਫ ਸਰਵਰ ਜਿਹੜੇ ਨਾ, ਸੈਲਫ ਸਰਵਰ, ਉਹ ਪੋਲਿਟਿਕਸ ਜਿਹੜਾ ਨਾ, ਉਹ ਮੇਰਾ ਖਿਆਲ ਹੈ ਬੜਾ ਨੁਕਸਾਨ ਕਰ ਰਿਹਾ ਸਾਡੇ ਡੈਮੋਕ੍ਰੈਟਿਕ ਸਿਸਟਮ ਨੂੰ। ਇੱਕ ਡੈਮੋਕ੍ਰੇਸੀ ਨੂੰ ਕਮਜ਼ੋਰ ਕੀਤਾ ਜਾ ਰਿਹਾ ਇਹੋ ਜਿਹੀਆਂ ਹਰਕਤਾਂ ਕਰਕੇ।
ਅੱਜ ਬਿਕਰਮ ਸਿੰਘ ਮਜੀਠੀਆ ਦੀ ਪਟਿਆਲਾ ਜਿਹੜੀ ਐਸਆਈਟੀ ਦੇ ਸਾਹਮਣੇ ਪੇਸ਼ੀ ਵੀ ਸੀਗੀ, ਉਹਨਾਂ ਦੇ ਨਾਲ ਲੀਗਲ ਟੀਮ ਪੂਰੀ ਪਹੁੰਚੀ ਸੀ ਤੇ ਜੇਕਰ ਗੱਲ ਕਰੀਏ ਮੁੱਖ ਬੁਲਾਰਾ ਵੀ ਸੀ ਉਹਨਾਂ ਦੇ ਨਾਲ ਅਰਸ਼ਦੀਪ ਕਲੇਰ। ਇਸ ਨੂੰ ਕਿਵੇਂ ਦੇਖਦੇ ਹੋ ਕਿ ਉਹਨਾਂ ਨੇ ਇਸ ਬਿਆਨਬਾਜ਼ੀ ਦੇ ਵਿੱਚ ਜਦੋਂ ਉਹ ਗੱਡੀ ਦੇ ਵਿੱਚ ਜਾ ਰਹੇ ਸੀ, ਉਹਨਾਂ ਨੇ ਇੱਕ ਬਿਆਨ ਵੀ ਦਿੱਤਾ ਹੈ, ਕਹਿੰਦੇ ਚਾਹੇ ਨਵੀਂ ਐਸਆਈਟੀ ਬਣਾ ਲਓ, ਭਗਵੰਤ ਮਾਨ ਉਹਦਾ ਮੁਖੀ ਬਣਾ ਦਿਓ, ਕਹਿੰਦੇ ਤਾਂ ਵੀ ਮੇਰੇ ਖਿਲਾਫ ਸਬੂਤ ਨਹੀਂ ਲੱਭਦੇ।
ਮੈਂ ਸਮਝਦਾ ਕਿ ਲੀਡਰ ਤਾਂ ਉਹ ਹੈ, ਮੈਂ ਆਰਮਡ ਫੋਰਸਿਸ ਚੋਂ ਹਾਂ, ਅਸੀਂ ਲੀਡਰਸ਼ਿਪ ਨੂੰ ਅੱਛੀ ਤਰ੍ਹਾਂ ਸਮਝਦੇ ਹਾਂ। ਇੱਕ ਲੀਡਰ ਜਿਹੜਾ ਨਾ ਹੰਕਾਰੀ ਨਹੀਂ ਹੋ ਸਕਦਾ, ਉਹਨੂੰ ਤਾਂ ਹੰਬਲ ਹੋਣਾ ਚਾਹੀਦਾ, ਉਹਨੂੰ ਤਾਂ ਹਿਊਮਿਲਿਟੀ ਹੋਣੀ ਚਾਹੀਦੀ ਹੈ। ਇਹੋ ਜਿਹੇ ਚੈਲੰਜਸ ਜਿਹੜੇ ਨਾ, ਇਹ ਉਦੋਂ ਬੰਦਾ ਦਿੰਦਾ ਜਦੋਂ ਅੰਦਰੋਂ ਡਰਿਆ ਹੋਏ।
ਆਮ ਆਦਮੀ ਪਾਰਟੀ ਜਿਹੜੀ ਆਪਣੀ ਪੁਲਿਸ ਫੋਰਸਾਂ ਦੇ ਨਾਲ ਮਿਲ ਕੇ ਜਾਂ ਐਸਆਈਟੀਆਂ ਬਣਾ ਬਣਾ ਕੇ ਪੇਸ਼ੀ ਕਰਵਾ ਕੇ ਕਿਤੇ ਨਾ ਕਿਤੇ ਅਕਾਲੀ ਦਲ ਦਾ ਜਿਹੜੀ ਛਵੀ ਉਹ ਖਰਾਬ ਕਰਨਾ ਚਾਹੁੰਦੀ ਹੈ।
ਜਿਹੜੀਆਂ ਪੋਲੀਟੀਕਲ ਪਾਰਟੀ ਜਦੋਂ ਪਾਵਰ ਦੇ ਵਿੱਚ ਹੁੰਦੀਆਂ ਨੇ, ਉਹ ਦੂਜਿਆਂ ਨੂੰ, ਆਪੋਜੀਸ਼ਨ ਨੂੰ ਤੰਗ ਕਰਦੇ ਨੇ, ਕਿਉਂਕਿ ਸਟੇਟ ਕੋਲ ਵਿਜੀਲੈਂਸ ਹੈ, ਸੈਂਟਰ ਦੇ ਕੋਲ ਸੀਬੀਆਈ ਹੈ, ਈਡੀ ਹੈ, ਉਹ ਇਸਤੇਮਾਲ ਕਰਦੇ ਨੇ।
ਹੂੰ ਹੂੰ ਹੂੰ
ਜਿਹੜਾ ਵੀ ਹੁੰਦਾ ਉਹ ਕਰਦਾ ਹੈ, ਕੋਈ ਨਵੀਂ ਗੱਲ ਨਹੀਂ।
ਹੂੰ
ਅਕਾਲੀਆਂ ਨੇ ਵੀ ਕੀਤਾ ਸੀ, ਹੁਣ ਆਪ ਵੀ ਕਰ ਰਿਹਾ। ਹੁਣ ਜੇ ਕਰ ਰਿਹਾ ਆਪ, ਤੇ ਜੇ ਤੁਸੀਂ ਕੀਤਾ ਸੀ ਤੇ ਹੁਣ ਉਹਨੂੰ ਸਹਿ ਲਓ।
ਅੱਜ ਦੇ ਟਾਈਮ ਦੇ ਉੱਪਰ ਪੰਜਾਬ ਨੂੰ ਕਿਵੇਂ ਦੇਖਦੇ ਹੋ, ਪੰਜਾਬ ਦੀ ਸਿਆਸਤ ਨੂੰ ਕਿਵੇਂ ਦੇਖਦੇ ਹੋ?
ਡਰੱਗਸ ਨੂੰ ਹੈਂਡਲ ਕਰ ਸਕੀਏ, ਤਾਂ ਕਿ ਅਨਇੰਪਲਾਇਮੈਂਟ ਨੂੰ ਹੈਂਡਲ ਕਰ ਸਕੀਏ। ਇਹ ਇੰਨੇ ਵੱਡੇ ਵੱਡੇ ਇਸ਼ੂ ਨੇ ਪੰਜਾਬ ਦੇ ਵਿੱਚ ਤੇ ਅਸੀਂ ਪਏ ਹਾਂ ਛੋਟੀਆਂ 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 ਹਰਕਤਾਂ ਦੇ ਵਿੱਚ। ਇਹਨਾਂ ਤੋਂ ਉੱਪਰ ਉੱਠਣ ਦੀ ਮੇਰੀ ਅਪੀਲ ਹੈ।
ਜੇ ਮੈਂ ਪੰਜਾਬ ਦੀ ਗੱਲ ਕਰਾਂ, ਪੰਜਾਬ ਨੂੰ ਕਿਵੇਂ ਦੇਖਦੇ ਹੋ?
ਸੀਟਾਂ ਪੰਜਾਬ ਦੇ ਵਿੱਚ ਤਾਂ ਜੀ ਮੈਨੂੰ ਲੱਗਦਾ ਹੈ ਕਿ ਭਗਵੰਤ ਮਾਨ ਜੀ ਅੱਠ ਦਸ ਸੀਟਾਂ ਜ਼ਰੂਰ ਲੈ ਜਾਣਗੇ। ਅਕਾਲੀ ਜਿਹੜੇ ਨਾ, ਇਹ ਇਹਨਾਂ ਜਿਨ੍ਹਾਂ ਦੇ ਪੂਰੀ ਕੋਸ਼ਿਸ਼ ਕਰ ਰਹੇ ਨੇ ਬੀਜੇਪੀ ਨਾਲ ਮਿਲਣ ਦੀ। ਆ ਆ ਜਿਹੜਾ ਸੁਖਬੀਰ ਸਿੰਘ ਬਾਦਲ ਮਾਫੀ ਮੰਗਦੇ ਨੇ ਪਏ, ਜਿਹਦਾ ਕੋਈ ਮਤਲਬ ਨਹੀਂ ਕਿ ਇਹ ਤੇ ਇਸ ਤਰ੍ਹਾਂ ਹੈ ਵੀ ਇੱਕ ਚੋਰ ਕਹੇ ਚੋਰੀ ਕਰਕੇ, ਉਹ ਕਹੇ ਵੀ ਮੇਰੇ ਕੋਲ ਗਲਤੀ ਹੋ ਗਈ ਹੈ, ਮੈਨੂੰ ਮਾਫ ਕਰ ਦਿਓ ਤੇ ਮੈਨੂੰ ਜੇਲ੍ਹ ਨਾ ਦਿਓ ਜਾਂ ਮੈਨੂੰ ਪਨਿਸ਼ ਨਾ ਕਰੋ।
ਸਤਿ ਸ਼੍ਰੀ ਅਕਾਲ, ਸਕਾਈ ਨਿਊਜ਼ ਪੰਜਾਬ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਜੰਨਤ। ਜੇਕਰ ਗੱਲ ਕਰੀਏ ਪੰਜਾਬ ਦੀ ਸਿਆਸਤ ਦੀ, ਪੰਜਾਬ ਦੀ ਸਿਆਸਤ ਜਿਹੜੀ ਹੈ ਡਾਵਾਂਡੋਲ ਦਿਖ ਰਹੀ ਹੈ। ਲਗਾਤਾਰ ਵਿਰੋਧੀਆਂ ਧਿਰਾਂ ਦੇ ਵੱਲੋਂ ਜਿਹੜੇ ਨੇ ਨਿਸ਼ਾਨੇ ਵੀ ਸਾਧੇ ਜਾ ਰਹੇ ਨੇ ਆਮ ਆਦਮੀ ਪਾਰਟੀ ਤੇ, ਤੇ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਦੋਨਾਂ ਦਾ ਪੇਚ ਜਿਹੜਾ ਨਾ ਉਹ ਥੋੜਾ ਫਸਿਆ ਹੋਇਆ ਦਿਖਾਈ ਦੇ ਰਿਹਾ। ਅੱਜ ਦੇ ਮਾਮਲੇ ਦੀ ਵੀ ਗੱਲ ਕਰਾਂਗੇ ਬਿਕਰਮ ਸਿੰਘ ਮਜੀਠੀਆ ਦੀ। ਸਭ ਤੋਂ ਪਹਿਲਾਂ ਸਟੂਡੀਓ ਦੇ ਵਿੱਚ ਸਵਾਗਤ ਕਰ ਲੈਂਦੇ ਹਾਂ। ਮੇਰੇ ਨਾਲ ਇਸ ਵਕਤ ਮੌਜੂਦ ਨੇ ਪੋਲੀਟੀਕਲ ਐਕਸਪਰਟ ਦਲਜੀਤ ਚੀਮਾ ਜੀ। ਬਹੁਤ ਬਹੁਤ ਸਵਾਗਤ ਹੈ ਦਲਜੀਤ ਚੀਮਾ ਜੀ।
ਸਤਿ ਸ਼੍ਰੀ ਅਕਾਲ ਜੀ, thank you for having me.
ਜੀ ਪੰਜਾਬ ਦੀ ਸਿਆਸਤ ਨੂੰ ਜੇ ਆਪਾਂ ਗੱਲ ਕਰੀਏ, ਤੁਸੀਂ ਕਿਵੇਂ ਦੇਖਦੇ ਹੋ? ਪਹਿਲਾ ਸਵਾਲ ਲਵਾਂਗੀ ਤੁਹਾਡੇ ਤੋਂ। ਆਮ ਆਦਮੀ ਪਾਰਟੀ ਲਗਾਤਾਰ ਪੰਜਾਬ ਦੇ ਵੱਖੋ-ਵੱਖ ਜ਼ਿਲ੍ਹਿਆਂ ਦੇ ਵਿੱਚ ਵਿਕਾਸ ਕ੍ਰਾਂਤੀ ਰੈਲੀ ਕਰ ਰਹੀ ਹੈ, ਪ੍ਰੋਜੈਕਟਾਂ ਦੀ ਸ਼ੁਰੂਆਤ ਕਰ ਰਹੀ ਹੈ। ਇਹਦੀ ਜ਼ਮੀਨੀ ਹਕੀਕਤ ਕੀ ਹੈ, ਇਹ ਤੁਹਾਡੇ ਤੋਂ ਜਾਣਨਾ ਚਾਹਾਂਗੇ।
ਪਹਿਲੀ ਗੱਲ ਤਾਂ ਮੈਂ ਇਹ ਕਹਾਂ ਕਿ ਮੈਨੂੰ ਲੱਗਦਾ ਹੈ ਕਿ ਪੋਲਿਟਿਕਸ ਤੇ ਪੋਲੀਟੀਸ਼ੀਅਨ ਦਾ ਮਿਆਰ ਉਹ ਇੰਨਾ ਗਿਰ ਗਿਆ ਹੈ।
ਹੂੰ
ਮੈਂ ਤਾਂ ਉਸ ਟਾਈਮ ਨੂੰ ਯਾਦ ਕਰਨਾ ਕਿ ਜਦੋਂ ਸਟੇਟਸਮੈਨ ਹੁੰਦੇ ਸੀ ਪੋਲੀਟੀਸ਼ੀਅਨ, ਉਹ ਇੱਕ ਉਹਨਾਂ ਦਾ ਸਟੈਂਡਰਡ ਹੁੰਦਾ ਸੀ ਡਿਬੇਟ ਦਾ, ਡਿਸਕਸ਼ਨ ਦਾ, ਉਹਨਾਂ ਦਾ ਕਿਰਦਾਰ ਹੁੰਦਾ ਸੀ।
ਹੂੰ
ਜਦੋਂ ਗੱਲਬਾਤ ਕਰਦੇ ਸਨ ਜਾਂ ਕੁਝ ਵੀ ਕਹਿੰਦੇ ਸਨ ਆਪੋਨੈਂਟ ਬਾਰੇ, ਤੇ ਉਹਦੇ ਵਿੱਚ ਥੋੜ੍ਹਾ ਦਮ ਹੁੰਦਾ ਸੀ ਔਰ ਕਦੀ ਕਿਸੇ ਨੂੰ ਪਰਸਨਲ ਕਿਸੇ ਉੱਤੇ ਅਟੈਕ ਨਹੀਂ ਸੀ ਕਰਦੇ ਹੁੰਦੇ ਪੁਰਾਣੇ ਜ਼ਮਾਨੇ ਦੇ ਪੋਲੀਟਿਕ ਪੋਲੀਟੀਸ਼ੀਅਨ।
ਹੂੰ ਹੂੰ
ਅੱਜ ਬਹੁਤ ਹਾਲਾਤ ਜਿਹੜੇ ਨੇ, ਕਈ ਵਾਰ ਦੇਖ ਕੇ ਮੈਨੂੰ ਬਹੁਤ ਤਕਲੀਫ ਹੁੰਦੀ ਹੈ ਕਿ ਕਿਹੜੇ ਜ਼ਮਾਨਾ ਆ ਗਿਆ ਕਿ ਜਦੋਂ ਪੋਲੀਟਿਕਸ ਤੇ ਪੋਲੀਟੀਸ਼ੀਅਨ ਜਿਹੜੇ ਨੇ ਉਹਨਾਂ ਦਾ ਇੰਨੇ ਡਿਕਲਾਈਨ ਹੋ ਗਿਆ ਉਹਨਾਂ ਦੇ ਕਿਰਦਾਰ ਤੇ ਕਰੈਕਟਰ ਦੇ ਵਿੱਚ ਕਿ ਬੜੀ ਸ਼ਰਮ ਦੀ ਗੱਲ ਹੈ।
ਹੂੰ ਹੂੰ
ਪਰ ਸਾਡੇ ਵਰਗੀ ਜਿਹੋ ਜਿਹੀ ਡੈਮੋਕ੍ਰੇਸੀ ਹੈ, ਚਾਹੇ ਉਹ ਡਿਲੂਟਡ ਹੈ, ਡਿਫਾਰਮਡ ਹੈ, ਜੋ ਵੀ ਜਿਹੋ ਜਿਹੀ ਡੈਮੋਕ੍ਰੇਸੀ ਹੈ, ਉਹਦੇ ਵਿੱਚ ਇਹ ਸ਼ਾਇਦ ਹੋਣਾ ਸੀ ਤੇ ਹੋ ਰਿਹਾ ਹੈ।
ਹੂੰ
ਦੂਜੀ ਗੱਲ ਤੁਸੀਂ ਪੁੱਛੀ ਹੈ ਵੀ ਇਹ ਜਿਹੜੇ ਚੀਫ ਮਿਨਿਸਟਰ ਸਾਹਿਬ ਭਗਵੰਤ ਮਾਨ ਜੀ ਜਿਹੜੇ ਰੋਜ਼ ਵੰਡੀ ਜਾ ਰਹੇ ਨੇ ਕਰੋੜਾਂ ਇਸ ਜ਼ਿਲ੍ਹੇ 'ਚ, ਕਰੋੜਾਂ ਉਸ ਜ਼ਿਲ੍ਹੇ 'ਚ।
ਹੂੰ
ਦੇਖੋ, ਇੱਕ ਅੱਛਾ ਐਡਮਿਨਿਸਟ੍ਰੇਟਰ, ਇੱਕ ਅੱਛਾ ਸੂਬੇ ਦਾ ਜਿਹੜਾ ਹੈੱਡ ਹੈ, ਫਾਈਨੈਂਸ਼ੀਅਲ ਪ੍ਰੂਡੈਂਸ ਇੱਕ ਚੀਜ਼ ਹੁੰਦੀ ਹੈ।
ਹੂੰ ਹੂੰ
ਫਾਈਨੈਂਸ਼ੀਅਲ ਪ੍ਰੂਡੈਂਸ ਦਾ ਮਤਲਬ ਹੁੰਦਾ ਹੈ ਵੀ ਤੁਹਾਡੇ ਕੋਲ ਲਿਮਿਟਿਡ ਰਿਸੋਰਸਿਸ ਨੇ, ਉਹਨਾਂ ਰਿਸੋਰਸਿਸ ਨੂੰ ਇਸਤੇਮਾਲ ਕਰਨ ਵਾਸਤੇ ਤੁਹਾਡੇ ਕੋਲ ਕੋਈ ਪਲਾਨ ਹੋਏ, ਤੁਸੀਂ ਸੋਚਿਆ ਸਮਝਿਆ ਹੋਏ ਵੀ ਇਹ ਰਿਸੋਰਸਿਸ ਨੂੰ ਜੇ ਮੈਂ ਵਧਾਉਣਾ ਹੈ ਤੇ ਕਿੱਥੋਂ ਆਉਣਗੇ ਮੇਰੇ ਕੋਲ ਫੰਡਸ, ਉਹਨਾਂ ਨੂੰ ਕਿਸ ਤਰ੍ਹਾਂ ਮੈਂ ਇਸਤੇਮਾਲ ਕਰਾਂ ਕਿ ਉਹਦੇ ਚੋਂ ਮੈਕਸੀਮਮ ਫਾਇਦਾ ਹੋ ਸਕੇ।
ਹੂੰ ਹੂੰ ਹੂੰ
ਕਿਉਂਕਿ ਤੁਸੀਂ ਕੋਈ ਇਲੈਕਸ਼ਨ ਜਿੱਤਣੀ ਹੈ, ਕਿਧਰੇ ਤੁਸੀਂ ਸਮਝਦੇ ਹੋ ਕਿ ਕਮਜ਼ੋਰ ਹੋ ਕਿਸੇ ਜ਼ਿਲ੍ਹੇ ਦੇ ਵਿੱਚ, ਕਿਸੇ ਪਾਰਟਿਕੂਲਰ ਸੈਗਮੈਂਟ ਦੇ ਵਿੱਚ, ਕਿਸੇ ਰੀਜਨ ਦੇ ਵਿੱਚ, ਉੱਥੇ ਜਾ ਕੇ ਤੁਸੀਂ ਜ਼ਿਆਦਾ ਪੈਸੇ ਲਾ ਦਿਓ।
ਹੂੰ
ਕਿਸੇ ਹੋਰ ਜਗ੍ਹਾ ਦੇ ਉੱਤੇ ਜਿੱਥੇ ਤੁਸੀਂ ਕੰਫਰਟੇਬਲ ਹੋ, ਉੱਥੇ ਘੱਟ ਪੈਸੇ ਲਗਾਓ।
ਹੂੰ
ਇਹ ਬੇਵਕੂਫ ਵਾਲੀਆਂ ਜਿਹੜੀਆਂ ਹਰਕਤਾਂ ਨਾ, ਇਹ ਉਦੋਂ ਕਰਨੀਆਂ ਪੈਂਦੀਆਂ ਨੇ ਜਦੋਂ ਤੁਸੀਂ ਕਰਕੇ ਵੋਟਰਾਂ ਨੂੰ ਆਪਣੇ ਕੰਮ ਦੇ ਨਾਲ ਇੰਪ੍ਰੈਸ ਨਹੀਂ ਕਰ ਸਕਦੇ।
ਹੂੰ
ਦੇਖੋ, ਇਹਨਾਂ ਨੂੰ ਅਜੇ ਪੌਣੇ ਦੋ ਸਾਲ ਮੇਰੇ ਖਿਆਲ 'ਚ ਹੋਏ ਨੇ।
ਹੂੰ
ਪੌਣੇ ਦੋ ਸਾਲ ਦੇ ਵਿੱਚ ਕੋਈ ਏਡੀ ਵੱਡੀ ਐਕਸਪੈਕਟੇਸ਼ਨ ਨਹੀਂ ਕੀਤੀ ਜਾ ਸਕਦੀ, ਕਿਉਂਕਿ ਇਨਐਕਸਪੀਰੀਅੰਸ ਸਰਕਾਰ ਭਾਵੇਂ ਇੰਨੀ ਵੱਡੀ ਮੈਜੋਰਿਟੀ ਨਾਲ ਆਏ, ਬਾਨਵੇਂ ਐਮ ਐਲ ਏ ਲੈ ਕੇ ਆਏ, ਪਰ ਉਹਨਾਂ 'ਚ ਐਕਸਪੀਰੀਅੰਸ ਦੀ ਤੇ ਕਮੀ ਹੈ।
ਹੂੰ ਹੂੰ
ਦੂਜੀ ਗੱਲ ਮੈਂ ਇਹ ਵੀ ਜ਼ਰੂਰ ਕਹਿਣਾ ਚਾਹਾਂਗਾ ਕਿ ਭਗਵੰਤ ਮਾਨ ਦਾ ਲਵ ਫਾਰ ਪੰਜਾਬ ਜਾਂ ਪੈਸ਼ਨ ਫਾਰ ਪੰਜਾਬ, ਉਹਦੇ 'ਚ ਨਹੀਂ ਮੈਨੂੰ ਕਿਧਰੇ ਕੋਈ ਗਲਤੀ ਲੱਗਦੀ।
ਹੂੰ
ਪ੍ਰੋਬਲਮ ਇਹ ਹੈ ਕਿ ਪੋਲੀਟੀਸ਼ੀਅਨ ਦੀ ਸੋਚ ਜਿਹੜੀ ਹੈ ਨਾ, ਸਿਰਫ ਇਲੈਕਸ਼ਨਾਂ ਜਿੱਤਣ ਵਿੱਚ ਲੱਗੀ ਹੁੰਦੀ ਹੈ।
ਹੂੰ
ਉਹਦਾ ਹਰ ਐਕਸ਼ਨ, ਉਹਦਾ ਹਰ ਕੰਮ ਜਿਹੜਾ ਹੈ, ਉਹ ਸਿਰਫ ਇਸ ਲਈ ਹੈ ਕਿ ਮੈਂ ਇੱਥੋਂ ਵੋਟਾਂ ਇਕੱਠੀਆਂ ਕਰ ਸਕਾਂ।
ਹੂੰ
ਇਹ ਬੜੀ ਮੰਦਭਾਗੀ ਤੇ ਹਾਲ ਵਾਲੀ ਗੱਲ ਹੈ, ਪਰ ਅਨਫੋਰਚੂਨੇਟਲੀ ਇਹ ਟਰੂ ਹੈ। ਮੇਰਾ ਖਿਆਲ ਹੈ ਭਗਵੰਤ ਮਾਨ ਜੀ ਨੂੰ ਅਜੇ ਉਹਨਾਂ ਕੋਲ ਟਾਈਮ ਹੈ।
ਹੂੰ
ਹੁਣ ਵਿੱਚ ਆ ਗਈਆਂ ਨੇ ਲੋਕ ਸਭਾ ਦੀਆਂ ਇਲੈਕਸ਼ਨਸ।
ਹੂੰ
ਉਹਨਾਂ ਨੂੰ ਲੋਕ ਸਭਾ ਦੀਆਂ ਇਲੈਕਸ਼ਨ ਵਾਸਤੇ ਤੇਰਾਂ ਸੀਟਾਂ ਨੇ, ਉਹ ਵੀ ਜਿੱਤਣ ਵਾਸਤੇ ਉਹਨਾਂ ਨੂੰ ਜ਼ੋਰ ਲਗਾਉਣਾ ਪਏਗਾ।
ਹੂੰ
ਤੇ ਉਹਦੇ ਨਾਲ ਹੋ ਇਹ ਰਿਹਾ ਕਿ ਜਿਹੜੀ ਪੰਜਾਬ ਦੀ ਪੋਲਿਟਿਕਸ ਹੈ ਜਾਂ ਪੰਜਾਬ ਦੇ ਜਿਹੜੇ ਮੁੱਦੇ ਸਨ, ਉਹ ਸ਼ਾਇਦ ਪਿੱਛੇ ਪੈ ਰਹੇ ਨੇ, ਤੇ ਇਸ ਵੇਲੇ ਜਿਹੜੇ ਸੈਂਟਰ ਦੇ ਮੁੱਦੇ ਨੇ, ਤੁਸੀਂ ਬਾਰ-ਬਾਰ ਕੇਜਰੀਵਾਲ ਸਾਹਿਬ ਦਾ ਆਉਣਾ, ਇੱਥੇ ਆ ਕੇ ਫੰਡ ਰਿਲੀਜ਼ ਕਰਨੇ, ਇਹ ਕਰਨਾ, ਉਹ ਕਰਨਾ, ਰੈਲੀਆਂ ਕਰਨੀਆਂ, ਇਹ ਇਲੈਕਸ਼ਨ ਮੋਡ ਦੇ ਵਿੱਚ ਆਪ ਤਾਂ ਆ ਚੁੱਕੀ ਹੈ।
ਹੂੰ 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 ਹੂੰ
ਪਰ ਇਹ ਵੀ ਗੱਲ ਠੀਕ ਹੈ ਕਿ ਜਦੋਂ ਕੋਈ ਚੀਜ਼ ਇਹੋ ਜਿਹੀ ਤੁਸੀਂ ਐਡੀ ਵੱਡੀ ਮੈਜੋਰਿਟੀ ਨਾਲ ਜਿੱਤਦੇ ਹੋ,
ਹੂੰ
ਅਸੈਂਬਲੀ ਦਾ ਇਲੈਕਸ਼ਨਾਂ ਤੇ ਜਿਹੜੇ ਲੋਕ ਸਭਾ ਦੇ ਇਲੈਕਸ਼ਨ, ਸੈਂਟਰ ਦੇ ਇਲੈਕਸ਼ਨ, ਉਹਦੇ 'ਚ ਬੜਾ ਫਰਕ ਹੁੰਦਾ ਹੈ।
ਹੂੰ
ਇਹ ਇਹ ਵੀ ਇਹ ਵੀ ਗੱਲ ਠੀਕ ਹੈ, ਪਰ ਕਿਉਂਕਿ ਐਡੀ ਵੱਡੀ ਜਿੱਤ ਸੀ, ਉਹਦਾ ਮੋਮੈਂਟਮ ਜਿਹੜਾ ਨਾ ਉਹ ਹੀ ਸ਼ਾਇਦ ਇਹਨਾਂ ਨੂੰ ਲੈ ਜਾਏਗਾ ਔਰ ਸ਼ਾਇਦ ਇਹ ਅੱਠ ਦਸ ਸੀਟਾਂ ਜਿੱਤ ਜਾਣ, ਇਹ ਪੋਸੀਬਲ ਹੈ।
ਹੂੰ ਹੂੰ
ਪਰ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਪੰਜਾਬ ਦੀ ਪੋਲਿਟਿਕਸ ਦਾ, ਪੰਜਾਬ ਦੇ ਮੁੱਦਿਆਂ ਨੂੰ ਪਿੱਛੇ ਛੱਡ ਕੇ ਔਰ ਤੁਸੀਂ ਸਭ ਕੁਝ ਜਿਹੜਾ ਆਪ ਜਿਹੜੀ ਸੈਂਟਰ ਦੀ ਵਿੱਚ ਦਿੱਲੀ ਵਿੱਚ ਗਵਰਨਮੈਂਟ ਹੈ, ਉਹਦੇ ਨਾਲ ਲੱਗ ਕੇ ਸਾਰਾ ਦਾ ਸਾਰਾ ਉਹੀ ਕਰੋ ਜੋ ਸ਼੍ਰੀ ਕੇਜਰੀਵਾਲ ਜੀ ਚਾਹੁੰਦੇ ਨੇ।
ਹੂੰ ਹਾਂ, ਉਹ ਜਦੋਂ ਕਿਸੇ ਕਮਰੇ ਦਾ ਵੀ ਕਹਿੰਦੇ ਲਾਈਟ ਜਗਾਉਣੀ ਹੈ ਨਾ, ਤੇ ਉਦੋਂ ਵੀ ਕੇਜਰੀਵਾਲ ਨੂੰ ਸੱਦ ਲੈਂਦੇ ਨੇ।
ਤੇ ਛੋਟੀ ਤੇ ਉੱਥੇ ਇਹ ਇਹ ਸ਼ਾਇਦ ਭਗਵੰਤ ਮਾਨ ਜੀ ਨੂੰ ਆਪਣੇ ਆਪ ਆਪਣੇ ਪੈਰਾਂ ਤੇ ਚੱਲ ਕੇ ਪੰਜਾਬ ਨੂੰ ਅੱਗੇ ਲਿਜਾਣ ਵਾਸਤੇ, ਦੇਖੋ ਪੰਜਾਬ ਇਹੋ ਜਿਹੀ ਸਟੇਟ ਹੈ ਜਿੱਥੇ ਉਹ ਕਹਿੰਦੇ ਨੇ to ride a tiger you should be a tiger yourself.
ਹੂੰ ਹੂੰ
ਜੇ ਸ਼ੇਰ ਦੀ ਸਵਾਰੀ ਕਰਨੀ ਹੈ ਤਾਂ ਸ਼ੇਰ ਹੋਣਾ ਬੜਾ ਜ਼ਰੂਰੀ ਹੈ। ਪੰਜਾਬ ਦੀ ਸਟੇਟ ਜਿਹੜੀ ਹੈ ਨਾ, ਇਹਦੇ ਸਾਰੇ ਢਾਈ ਕਰੋੜ ਤਿੰਨ ਕਰੋੜ ਸ਼ੇਰ ਹੀ ਸ਼ੇਰ ਨੇ।
ਹੂੰ
ਜੇ ਉਹਨਾਂ ਦੀ ਸਵਾਰੀ ਕਰਨੀ ਹੈ ਤੇ ਉਹਨਾਂ ਨੂੰ ਸੰਭਾਲਣਾ ਹੈ ਤੇ ਆਪ ਹੀ ਸ਼ੇਰ ਬਣਨਾ ਪਏਗਾ।
ਹੂੰ
ਇਸ ਕਰਕੇ ਕੇਜਰੀਵਾਲ ਸਾਹਿਬ ਦੀ ਉਂਗਲ ਫੜਨੀ ਛੱਡੋ ਤੇ ਥੋੜ੍ਹੇ ਜਿਹੇ ਤਗੜੇ ਹੋ ਕੇ ਪੰਜਾਬ ਨੂੰ ਸੰਭਾਲੋ।
ਹੂੰ ਜੇਕਰ ਤੁਹਾਨੂੰ ਅੱਜ ਬੁਲਾਉਣਾ ਇਹ ਵੀ ਅਹਿਮ ਸੀਗਾ, ਕਿਉਂਕਿ ਜੇਕਰ ਗੱਲ ਕਰੀਏ ਜਿਹੜੀ ਪੰਜਾਬ ਦੀ ਪੋਲਿਟਿਕਸ ਹੈ ਨਾ, ਪੋਲੀਟੀਕਲ ਬਿਆਨਬਾਜ਼ੀ ਘੱਟ, ਪਰਸਨਲ ਬਿਆਨਬਾਜ਼ੀ ਜ਼ਿਆਦਾ ਕਰਦੇ ਨੇ।
ਮੈਂ ਸੁਣਿਆ ਸੀ ਮਜੀਠੀਆ ਸਾਹਿਬ ਦਾ ਵੀਡੀਓ ਥੋੜ੍ਹੇ ਦਿਨ ਪਹਿਲਾਂ ਇੱਕ ਸਰਕੂਲੇਟ ਹੋ ਰਿਹਾ ਸੀ ਤੇ ਮੈਂ ਉਹਦੇ ਦੇਖਿਆ ਜਿਹਦੇ ਵਿੱਚ ਕਹਿੰਦੇ ਆ ਜਾ ਦੋ ਦੋ ਹੱਥ ਕਰ ਲੈਂਦੇ ਹਾਂ।
ਹੂੰ ਹੂੰ
ਤੇ ਮੈਂ ਕਿਹਾ ਫਿਰ ਛੱਡੋ ਇਹਦੇ ਪੋਲਿਟਿਕਸ ਚੋਂ, ਰਿਜ਼ਾਈਨ ਕਰੋ, ਕਿਸੇ ਅਖਾੜੇ 'ਚ ਜਾਓ, ਮਾਰੋ ਧਾੜੋ, ਆਪਣੇ ਆਪ ਦੇ ਨਾਲ ਲੜੋ ਮਰੋ। ਇਹ ਕੀ ਕਰਦੇ ਹੋ ਵੀ ਪੋਲਿਟਿਕਸ ਦੇ ਵਿੱਚ?
ਹੂੰ
ਲੋਕਾਂ ਨੂੰ ਕਿਉਂ ਤੁਸੀਂ ਮਿਸਗਾਈਡ ਕਰ ਰਹੇ ਹੋ ਔਰ ਉਹ ਕਰ ਰਹੇ ਹੋ? ਜਿਹੜੀ ਲੈਂਗੁਏਜ ਯੂਜ਼ ਕੀਤੀ ਬਿਕਰਮ ਸਿੰਘ ਮਜੀਠੀਆ ਨੇ, ਉਹ ਚੀਫ ਮਿਨਿਸਟਰ ਵਾਸਤੇ ਯੂਜ਼ ਕਰਨਾ ਬੜਾ ਮਾੜੀ ਗੱਲ ਹੈ। ਇਹ ਨਹੀਂ, ਚੀਫ ਮਿਨਿਸਟਰ ਕੋਈ ਵੀ ਹੋਏ, ਉਹਦੀ ਪੋਜੀਸ਼ਨ ਹੈ, ਉਹ ਚੀਫ ਮਿਨਿਸਟਰ ਹੈ।
ਹੂੰ ਹੂੰ
ਉਹਨੂੰ ਭਗਵੰਤ ਮਾਨ ਨਾ ਨਾ ਸਿਰਫ ਸਮਝੋ ਵੀ ਇਹ ਕਾਮੇਡੀਅਨ ਸੀ। ਤੇ
ਖੁਦ ਬਿਕਰਮ ਸਿੰਘ ਮਜੀਠੀਆ ਵੀ ਇੱਕ ਵੱਡੇ ਲੀਡਰ ਨੇ, ਇੱਕ ਵੱਡਾ ਚਿਹਰਾ ਨੇ।
ਵੱਡੇ ਲੀਡਰ ਨੇ ਔਰ ਖੈਰ ਵੱਡੇ ਲੀਡਰ ਤੇ ਉਹਨਾਂ ਨੂੰ ਵੱਡੇ ਬਾਦਲ ਸਾਹਿਬ ਬਣਾ ਗਏ ਤੇ ਸੁਖਬੀਰ ਬਾਦਲ ਨੇ ਉਹਨਾਂ ਨੂੰ ਬਣਾਤਾ।
ਹੂੰ
ਵੱਡੇ ਲੀਡਰ ਤੇ ਉਹ ਕੀ ਸਨ?
ਹੂੰ
ਉਹਨਾਂ ਦੀ ਆਪਣੀ ਪਰਸਨਲ ਜਿਹੜੀ ਪੋਜੀਸ਼ਨ ਹੈ ਉਹ ਤੇ ਕਿੰਨੀ ਕੁ ਵੱਡੀ ਹੋ ਸਕਦੀ ਹੈ, ਪਰ ਉਹਨਾਂ ਦੀ because of his relationship with ਵੱਡੇ ਬਾਦਲ ਸਾਹਿਬ ਤੇ ਬਾਅਦ ਸੁਖਬੀਰ ਬਾਦਲ, ਇਸ ਕਰਕੇ ਉਹ ਜੋ ਕੁਝ ਬਣੇ। ਪਰ ਉਹਨਾਂ ਨੂੰ ਇਹ ਬਿਲਕੁਲ ਸ਼ੋਭਾ ਨਹੀਂ ਦਿੰਦਾ ਕਿ ਜਿਹੋ ਜਿਹੀ ਲੈਂਗੁਏਜ ਉਹਨਾਂ ਭਗਵੰਤ ਮਾਨ ਬਾਰੇ ਯੂਜ਼ ਕੀਤੀ ਹੈ, ਉਹ ਮੈਂ ਸਮਝਦਾ ਵੀ ਹਰ ਇੱਕ ਨੂੰ ਉਹਨੂੰ ਕੰਡੈਮ ਕਰਨਾ ਚਾਹੀਦਾ ਤੇ ਮੈਂ ਉਹਨੂੰ ਸਟਰੋਂਗਲੀ ਕੰਡੈਮ ਕਰਨਾ।
ਹੂੰ ਹੂੰ ਜੀ, ਅੱਜ ਬਿਕਰਮ ਸਿੰਘ ਮਜੀਠੀਆ ਦੀ ਪਟਿਆਲਾ ਜਿਹੜੀ ਐਸਆਈਟੀ ਦੇ ਸਾਹਮਣੇ ਪੇਸ਼ੀ ਵੀ ਸੀਗੀ, ਉਹਨਾਂ ਦੇ ਨਾਲ ਲੀਗਲ ਟੀਮ ਪੂਰੀ ਪਹੁੰਚੀ ਸੀ ਤੇ ਜੇਕਰ ਗੱਲ ਕਰੀਏ ਮੁੱਖ ਬੁਲਾਰਾ ਵੀ ਸੀ ਉਹਨਾਂ ਦੇ ਨਾਲ ਅਰਸ਼ਦੀਪ ਕਲੇਰ।
ਹਾਂ,
ਇਸ ਨੂੰ ਕਿਵੇਂ ਦੇਖਦੇ ਹੋ ਕਿ ਉਹਨਾਂ ਨੇ ਇਸ ਬਿਆਨਬਾਜ਼ੀ ਦੇ ਵਿੱਚ ਜਦੋਂ ਉਹ ਗੱਡੀ ਦੇ ਵਿੱਚ ਜਾ ਰਹੇ ਸੀ, ਉਹਨਾਂ ਨੇ ਇੱਕ ਬਿਆਨ ਵੀ ਦਿੱਤਾ ਹੈ, ਕਹਿੰਦੇ ਚਾਹੇ ਨਵੀਂ ਐਸਆਈਟੀ ਬਣਾ ਲਓ, ਭਗਵੰਤ ਮਾਨ ਉਹਦਾ ਮੁਖੀ ਬਣਾ ਦਿਓ, ਕਹਿੰਦੇ ਤਾਂ ਵੀ ਮੇਰੇ ਖਿਲਾਫ ਸਬੂਤ ਨਹੀਂ ਲੱਭਦੇ।
ਦੇਖੋ, ਇਹ ਜਿਹੜਾ ਹੁੰਦੀ ਹੈ ਨਾ ਐਰੋਗੈਂਸ, ਹੰਕਾਰ, ਇਹ ਹੰਕਾਰ ਹੈ।
ਹੂੰ
ਇੱਕ ਲੀਡਰ ਦੇ ਵਿੱਚ, ਇੱਕ ਅੱਛੇ ਲੀਡਰ ਦੇ ਵਿੱਚ ਹੰਕਾਰ ਤੇ ਹੋਣਾ ਹੀ ਨਹੀਂ ਚਾਹੀਦਾ। ਮੈਂ ਸਮਝਦਾ ਕਿ ਲੀਡਰ ਤਾਂ ਉਹ ਹੈ, ਮੈਂ ਆਰਮਡ ਫੋਰਸਿਸ ਚੋਂ ਹਾਂ, ਅਸੀਂ ਲੀਡਰਸ਼ਿਪ ਨੂੰ ਅੱਛੀ ਤਰ੍ਹਾਂ ਸਮਝਦੇ ਹਾਂ।
ਹੂੰ ਹੂੰ ਹੂੰ
ਇੱਕ ਲੀਡਰ ਜਿਹੜਾ ਨਾ ਹੰਕਾਰੀ ਨਹੀਂ ਹੋ ਸਕਦਾ, ਉਹਨੂੰ ਤਾਂ ਹੰਬਲ ਹੋਣਾ ਚਾਹੀਦਾ, ਉਹਨੂੰ ਤਾਂ ਹਿਊਮਿਲਿਟੀ ਹੋਣੀ ਚਾਹੀਦੀ ਹੈ।
ਹੂੰ
ਇਹੋ ਜਿਹੇ ਚੈਲੰਜਸ ਜਿਹੜੇ ਨਾ, ਇਹ ਉਦੋਂ ਬੰਦਾ ਦਿੰਦਾ ਜਦੋਂ ਅੰਦਰੋਂ ਡਰਿਆ ਹੋਏ।
ਹੂੰ ਹੂੰ
ਜਿੰਨਾ ਬੰਦਾ ਡਰਦਾ ਅੰਦਰੋਂ, ਓਨਾ ਜ਼ਿਆਦਾ ਉਹ ਬੋਲਦਾ।
ਹੂੰ
ਇਹ ਜਿਹੜਾ ਬੋਲਣਾ ਹੈ ਨਾ, ਇਹ ਇੰਡੀਕੇਸ਼ਨ ਹੈ ਮੇਰੇ ਹਿਸਾਬ ਨਾਲ ਵੀ ਬਿਕਰਮ ਸਿੰਘ ਮਜੀਠੀਏ ਨੂੰ ਹੁਣ ਡਰ ਲੱਗ ਰਿਹਾ ਹੈ, ਕਿਉਂਕਿ ਅੰਦਰੋਂ ਉਹਨੂੰ ਪਤਾ ਜੋ ਕੁਝ ਕੀਤਾ ਹੋਇਆ। ਮੈਨੂੰ ਨਹੀਂ ਪਤਾ ਉਹ ਕੀਤਾ ਕਿ ਨਹੀਂ ਕੀਤਾ, ਉਹਨਾਂ ਨੂੰ ਅੰਦਰੋਂ ਪਤਾ ਹੋਏਗਾ। ਤੇ ਦੋ ਹਜ਼ਾਰ ਇੱਕੀ ਤੋਂ ਕੇਸ ਚੱਲ ਰਿਹਾ, ਅਜੇ ਤੱਕ ਜੇ ਉਹ ਅੰਦਰ ਬੰਦ ਛੇ ਮਹੀਨੇ ਤੇ ਲਾਏ ਨੇ, ਉਹਦੇ ਬਾਅਦ ਦੁਬਾਰਾ ਅਗਰ ਨਹੀਂ ਬੰਦ ਹੋਏ ਤੇ ਇਹ ਉਹਨਾਂ ਦੀ ਪੋਜੀਸ਼ਨ ਕਰਕੇ ਜਾਂ ਉਹਨਾਂ ਦੀ ਨਜ਼ਦੀਕੀ ਜਿਹੜੀ ਹੈ ਬਾਦਲ ਫੈਮਿਲੀ ਨਾਲ, ਇਸ ਕਰਕੇ ਨਹੀਂ ਹੋਏ।
ਹੂੰ ਹੂੰ ਹੂੰ
ਅਦਰਵਾਈਜ਼ ਤਾਂ ਜੇ ਪ੍ਰੂਵ ਹੋ ਗਿਆ ਛੇ ਮਹੀਨੇ ਦੇ ਵਿੱਚ ਅਗਲਿਆਂ ਨੇ ਲੱਭ ਲਿਆ, ਤਾਂ ਹੁਣ ਜਿਹੜੀ ਸੈੱਟ ਹੋਈ ਬਣੇਗੀ ਜਿਹੜੀ ਵੀ ਐਸ I T, ਉਹ ਕੱਢਣਗੇ ਤੇ ਜੇ ਹੋਏਗਾ ਉਹਦੇ ਵਿੱਚ ਕੁਛ ਤੇ ਫਿਰ ਜ਼ਰੂਰ ਜਾਣਗੇ ਅੰਦਰ, ਤੇ ਜੇ ਨਹੀਂ ਹੋਏਗਾ ਤੇ ਕੋਈ ਵੀ ਮੇਰਾ ਨਹੀਂ ਖਿਆਲ ਕੋਰਟਾਂ ਦੇ ਉੱਤੇ ਅਸੀਂ ਕੋਈ ਉਂਗਲੀ ਉਠਾ ਸਕਦੇ ਹਾਂ ਜਾਂ ਐਸ I T ਆਪਣਾ ਕੰਮ ਕਰੇਗੀ।
ਹੂੰ ਹੂੰ ਹੂੰ
ਅਲਟੀਮੇਟਲੀ ਕੰਮ ਤਾਂ ਜੁਡੀਸ਼ਰੀ ਨੇ ਕਰਨਾ ਹੈ, ਸੋ ਉਹਨੂੰ ਜੁਡੀਸ਼ਰੀ 'ਚ ਵਿਸ਼ਵਾਸ ਰੱਖਣਾ ਚਾਹੀਦਾ ਬਿਕਰਮ ਸਿੰਘ ਮਜੀਠੀਆ ਨੂੰ, rather than challenging the you know system.
ਹੂੰ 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 ਜੇਕਰ ਗੱਲ ਕਰੀਏ, ਉਹਨਾਂ ਨੇ ਇਹ ਵੀ ਆਖਿਆ ਕਿ ਇਹ ਸਿਰਫ ਅਕਾਲੀ ਦਲ ਨੂੰ ਜਿਹੜਾ ਨੀਚਾ ਦਿਖਾਣਾ ਚਾਹੁੰਦੇ ਨੇ, ਅਕਾਲੀ ਦਲ ਨੂੰ ਤੰਗ ਪਰੇਸ਼ਾਨ ਕਰਨਾ ਚਾਹੁੰਦੇ ਨੇ। ਆਮ ਆਦਮੀ ਪਾਰਟੀ ਜਿਹੜੀ ਆਪਣੀ ਪੁਲਿਸ ਫੋਰਸਾਂ ਨਾਲ ਮਿਲ ਕੇ ਜਾਂ ਐਸਆਈਟੀਆਂ ਬਣਾ ਬਣਾ ਕੇ, ਪੇਸ਼ੀ ਕਰਵਾ ਕੇ ਕਿਤੇ ਨਾ ਕਿਤੇ ਅਕਾਲੀ ਦਲ ਦਾ ਜਿਹੜੀ ਛਵੀ ਉਹ ਖਰਾਬ ਕਰਨਾ ਚਾਹੁੰਦੀ ਆ।
ਇਹ ਕਿਹੜੀ ਪਾਰਟੀ ਨਹੀਂ, ਜਿਹੜੀ ਰੂਲਿੰਗ ਪਾਰਟੀ ਹੁੰਦੀ ਹੈ ਉਹ ਸਾਰੀਆਂ ਪਾਰਟੀਆਂ ਕਰਦੀਆਂ।
ਹੂੰ
ਜਦੋਂ ਅਕਾਲੀ ਦਲ ਉਹਦੇ ਵਿੱਚ ਸੀ, ਰੂਲਿੰਗ ਦੇ ਵਿੱਚ ਸੀ, ਜਦੋਂ ਉਹ ਰਾਜ ਕਰਦੇ ਸਨ, ਦਸ ਸਾਲ ਉਹਨਾਂ ਰਾਜ ਕੀਤਾ, ਉਦੋਂ ਉਹਨਾਂ ਨੇ ਵੀ ਇਹ ਆਪੋਨੈਂਟਸ ਨਾਲ ਇਸ ਤਰ੍ਹਾਂ ਹੀ ਕੀਤਾ।
ਹੂੰ ਹੂੰ
ਦੇਖੋ, ਇਹ ਤਾਂ ਸਾਡਾ, ਮੈਂ ਜਿਵੇਂ ਕਿਹਾ ਨਾ ਕਿ ਜਿਹੜਾ ਮਿਆਰ ਹੈ ਗਿਰ ਗਿਆ ਪੋਲੀਟਿਕਸ ਦਾ। ਸਾਰੇ ਜਿਹੜੀਆਂ ਪੋਲੀਟੀਕਲ ਪਾਰਟੀ ਜਦੋਂ ਪਾਵਰ ਦੇ ਵਿੱਚ ਹੁੰਦੀਆਂ ਨੇ, ਉਹ ਦੂਜਿਆਂ ਨੂੰ, ਆਪੋਜੀਸ਼ਨ ਨੂੰ ਤੰਗ ਕਰਦੇ ਨੇ, ਕਿਉਂਕਿ ਸਟੇਟ ਕੋਲ ਵਿਜੀਲੈਂਸ ਹੈ, ਸੈਂਟਰ ਦੇ ਕੋਲ ਸੀ ਬੀ ਆਈ ਹੈ, ਈ ਡੀ ਹੈ, ਉਹ ਇਸਤੇਮਾਲ ਕਰਦੇ ਨੇ।
ਹੂੰ ਹੂੰ ਹੂੰ
ਜਿਹੜਾ ਵੀ ਹੁੰਦਾ ਉਹ ਕਰਦਾ ਹੈ, ਕੋਈ ਨਵੀਂ ਗੱਲ ਨਹੀਂ।
ਹੂੰ
ਅਕਾਲੀਆਂ ਨੇ ਵੀ ਕੀਤਾ ਸੀ, ਹੁਣ ਆਪ ਵੀ ਕਰ ਰਿਹਾ। ਹੁਣ ਜੇ ਕਰ ਰਿਹਾ ਆਪ, ਤੇ ਜੇ ਤੁਸੀਂ ਕੀਤਾ ਸੀ ਤੇ ਹੁਣ ਉਹਨੂੰ ਸਹਿ ਲਓ, ਦੇਖੋ, ਉਹਨੂੰ ਬਰਦਾਸ਼ਤ ਕਰੋ
ਹਾਂ, ਜੇ ਕਰਨਾ ਸਿੱਖ ਜੇ ਕਰਨਾ ਆਂਦਾ ਤੁਹਾਨੂੰ ਤੇ ਸਿੱਖਣਾ ਵੀ, ਉਹਨੂੰ ਜਰਨਾ ਵੀ ਆਉਣਾ ਚਾਹੀਦਾ।
ਤੇ ਤੇ ਫਿਰ ਇਹ ਦੇਖੋ ਵੀ ਕੋਈ ਗੱਲ ਨਹੀਂ, ਇਹ ਇਸ ਤਰ੍ਹਾਂ ਹੀ ਹੋਵੇਗਾ। ਇਹੋ ਜਿਹਾ ਸਿਸਟਮ ਹੈ। ਜਾਂ ਤੇ ਸਾਰੇ ਮਿਲ ਕੇ ਕਹੋ ਕਿ ਵੀ ਅਸੀਂ ਨਾ ਪੋਲੀਟਿਕਸ ਦਾ ਮਿਆਰ ਬਹੁਤ ਉੱਪਰ ਲਿਆਉਣਾ, ਅਸੀਂ ਇੱਕ ਬਣਾਓ acceptable norms, a code of conduct, code of ethics ਬਣਾਓ।
ਹੂੰ ਹੂੰ
ਉਹਦੇ 'ਚ ਕਹੋ ਵੀ ਆਹ ਨਹੀਂ ਕਰਾਂਗੇ, ਆਹ ਨਹੀਂ ਕਰਾਂਗੇ, ਆਹ ਨਹੀਂ ਕਰਾਂਗੇ। ਉਹ ਸਾਰੇ ਮਿਲ ਕੇ ਬਣਾ ਲਓ ਸਾਰੀਆਂ ਪਾਰਟੀਆਂ, ਕੌਣ ਤੁਹਾਨੂੰ ਰੋਕਦਾ?
ਹੂੰ
ਪਰ ਜੇ ਸਾਰਿਆਂ ਨੇ ਕਿਹਾ ਵੀ ਮੈਂ ਵੀ ਹਮਲੇ ਕਰਾਂਗਾ ਤੇ ਉਹ ਕਹਿੰਦਾ ਮੈਂ ਵੀ ਹਮਲੇ ਕਰਾਂਗਾ, ਤੇ ਉਹ ਫਿਰ ਜਿਹੋ ਜਿਹੀ ਜਿਹਦੇ ਜਿਹਦੇ ਕੋਲ ਤਾਕਤ ਹੈ, ਉਸ ਤਰ੍ਹਾਂ ਉਹ ਕਰੇਗਾ।
ਅੱਜ ਦੇ ਟਾਈਮ ਦੇ ਉੱਪਰ ਪੰਜਾਬ ਨੂੰ ਕਿਵੇਂ ਦੇਖਦੇ ਹੋ, ਪੰਜਾਬ ਦੀ ਸਿਆਸਤ ਨੂੰ ਕਿਵੇਂ ਦੇਖਦੇ ਹੋ?
ਪੰਜਾਬ ਬੜੇ ਮੁਸ਼ਕਲ ਹਾਲਾਤ ਦੇ ਵਿੱਚੋਂ ਜਾ ਰਿਹਾ ਹੈ।
ਹੂੰ
ਪੰਜਾਬ ਦੇਖੋ, ਇੱਕ ਤਾਂ ਕਿਉਂਕਿ ਅਸੀਂ ਬਾਰਡਰ ਸਟੇਟ ਹਾਂ ਤੇ ਬਾਰਡਰ ਸਟੇਟ ਦੇ ਸਪੈਸ਼ਲ ਇਸ਼ੂਜ਼ ਹੁੰਦੇ ਨੇ।
ਹੂੰ
ਸਾਡੇ ਕੋਲ ਬੜਾ ਕੁਝ ਹੋਰ ਹੈ। ਅਨਫੋਰਚੂਨੇਟਲੀ ਆ ਛੋਟੀਆਂ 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 ਚੀਜ਼ਾਂ ਦੇ ਵਿੱਚ ਪੈ ਕੇ ਅਸੀਂ ਜਿਹੜੇ ਮੇਜਰ ਮੁੱਦੇ ਨੇ ਨਾ, ਜਿਹੜੇ ਇਸ਼ੂਜ਼ ਨੇ, ਜਿਨ੍ਹਾਂ ਉੱਤੇ ਸਾਨੂੰ ਤਗੜੇ ਹੋ ਕੇ ਲੜਨਾ ਚਾਹੀਦਾ, ਉਹਨਾਂ ਨੂੰ ਫੇਸ ਕਰਨਾ ਚਾਹੀਦਾ, ਉਹ ਚਾਹੇ ਉਹ ਡਰੱਗਸ ਦਾ ਹੋਏ, ਚਾਹੇ ਅਨਐਮਪਲੋਇਮੈਂਟ ਦਾ ਹੋਏ ਜਾਂ ਦੂਜੇ ਧਾਰਮਿਕ।
ਹੂੰ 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 ਹੂੰ
ਰੋਜ਼ ਮੈਂ ਦੇਖਣਾ ਗੈਂਗ ਵਾਰ, ਐਵਰੀ ਡੇ ਕੁਛ ਨਾ ਕੁਛ ਕਿਧਰੇ ਨਾ ਕਿਧਰੇ ਹੋ ਰਿਹਾ।
ਹੂੰ ਹੂੰ
ਇਹਦਾ ਮਤਲਬ ਕਿਧਰੇ ਪੁਲਿਸ ਦੀ ਪ੍ਰੋਬਲਮ ਹੈ ਜਾਂ ਪੁਲਿਸ ਦੀ ਮਿਲੀ ਭਗਤ ਹੈ ਜਾਂ ਦੇਖੋ, ਮੈਂ ਨਾ ਕੁਛ ਟਾਈਮ ਪਹਿਲਾਂ ਮੈਨੂੰ ਮੌਕਾ ਮਿਲਿਆ ਸੀ ਇੱਕ ਵਾਰੀ, ਇੱਕ Bureau of Police Research and Development ਹੈ ਦਿੱਲੀ ਦੇ ਵਿੱਚ, ਉਹਨਾਂ ਨੂੰ ਮੈਂ ਇੱਕ ਪ੍ਰੈਜੈਂਟੇਸ਼ਨ ਦਿੱਤੀ ਸੀ ਤੇ ਮੈਂ ਇਹ ਕਿਹਾ ਸੀ ਕਿ ਆਈ ਪੀ ਐਸ ਅਫਸਰਾਂ ਤਾਂ ਠੀਕ ਹੈ, ਜਿਹੜੇ ਇੰਸਪੈਕਟਰ ਐਂਡ ਬਿਲੋ ਅਫਸਰ ਨੇ ਨਾ, ਜਵਾਨ ਨੇ, ਉਹਨਾਂ ਨੂੰ ਸਮਝਾਓ ਵੀ ਇੰਟੈਲੀਜੈਂਸ ਗੈਦਰਿੰਗ ਕੀ ਹੁੰਦੀ ਹੈ, ਕਿੱਥੋਂ ਇਨਫੋਰਮੇਸ਼ਨ ਲਿਆਉਣੀ ਹੈ, ਕਿਵੇਂ ਸ਼ੇਅਰ ਕਰਨੀ ਹੈ।
ਹੂੰ ਹੂੰ
ਪੰਜਾਬ ਦੇ ਵਿੱਚ ਰੋਜ਼ ਹੀ ਗੈਂਗਵਾਰ ਹੋਏ, ਗੈਂਗਸਟਰ ਜਿਹੜੇ ਨੇ ਆਪਣੇ ਮੌਜਾਂ ਕਰ ਰਹੇ ਨੇ, ਕਿਧਰੇ ਇੱਧਰ ਗੋਲੀ ਚਲਾਤੀ, ਉੱਧਰ ਗੋਲੀ ਚਲਾਤੀ, ਆਹ ਜ਼ਖਮੀ ਹੋ ਗਿਆ।
ਹੂੰ
ਕਿੰਨੀ ਮੰਦਭਾਗੀ ਗੱਲ ਹੈ।
ਹੂੰ
ਪੰਜਾਬ ਦੇ ਵਿੱਚ ਪੀਸ ਹੋਣਾ, ਸ਼ਾਂਤੀ ਹੋਣੀ, ਤਾਂ ਕਿ ਅਸੀਂ ਡਰੱਗਸ ਨੂੰ ਹੈਂਡਲ ਕਰ ਸਕੀਏ, ਤਾਂ ਕਿ ਅਨਇੰਪਲੋਇਮੈਂਟ ਨੂੰ ਹੈਂਡਲ ਕਰ ਸਕੀਏ। ਇਹ ਇੰਨੇ ਵੱਡੇ ਵੱਡੇ ਇਸ਼ੂ ਨੇ ਪੰਜਾਬ ਦੇ ਵਿੱਚ ਤੇ ਅਸੀਂ ਪਏ ਹਾਂ ਛੋਟੀਆਂ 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 ਹਰਕਤਾਂ ਦੇ ਵਿੱਚ।
ਹੂੰ
ਇਹਨਾਂ ਤੋਂ ਉੱਪਰ ਉੱਠਣ ਦੀ ਮੇਰੀ ਅਪੀਲ ਹੈ ਹਰ ਇੱਕ ਪੋਲੀਟੀਕਲ ਪਾਰਟੀ ਦੇ ਲੀਡਰ ਨੂੰ ਤੇ ਸਾਰਿਆਂ ਨੂੰ ਵੀ ਇਹ ਪਲੀਜ਼ ਇਹਦੇ ਚੋਂ ਬਾਹਰ ਨਿਕਲੋ।
ਹੂੰ ਹੂੰ
ਪੰਜਾਬ ਨੂੰ ਜੇ ਤੁਸੀਂ ਪਿਆਰ ਕਰਦੇ ਹੋ, ਜੇ ਪੰਜਾਬ ਦਾ ਭਲਾ ਚਾਹੁੰਦੇ ਹੋ, ਤੇ ਪੰਜਾਬ ਦੇ ਭਲੇ ਵਾਸਤੇ, ਪੰਜਾਬ ਨੂੰ ਅੱਗੇ ਲਿਜਾਣ ਵਾਸਤੇ ਮਿਹਰਬਾਨੀ ਕਰਕੇ ਸੋਚ ਕੇ ਸਮਝ ਕੇ ਸਾਰੇ ਕਦਮ ਲਓ।
ਹੂੰ ਜੀ, ਜੇਕਰ ਗੱਲ ਕਰੀਏ ਹੁਣ ਆਉਣ ਵਾਲੇ ਲੋਕ ਸਭਾ ਇਲੈਕਸ਼ਨ ਦੇ ਵਿੱਚ ਦੋ ਹਜ਼ਾਰ ਚੌਵੀ ਨੂੰ ਕਿਹੜੀ ਪਾਰਟੀ ਲੱਗਦਾ ਐਜ਼ ਅ ਪੋਲੀਟੀਕਲ ਐਕਸਪਰਟ ਤੁਹਾਨੂੰ, ਕਿਉਂਕਿ ਜ਼ਮੀਨੀ ਹਕੀਕਤ ਦੇ ਬਾਰੇ ਤੁਸੀਂ ਨੌਲੇਜ ਰੱਖਦੇ ਹੋ, ਤੇ ਕੀ ਲੱਗਦਾ ਕਿ ਕਿਹੜੀ ਪਾਰਟੀ ਇਸ ਵਾਰ ਬਾਜ਼ੀ ਮਾਰ ਸਕਦੀ ਹੈ? ਕਿੰਨੀ ਕੁ ਤਿਆਰੀਆਂ ਜਿਹੜੀਆਂ ਪਾਰਟੀਆਂ ਦੇ ਵੱਲੋਂ ਕਰ ਲਈਆਂ ਹੋਈਆਂ?
ਦੇਖੋ ਜੀ, ਬੀਜੇਪੀ ਨੇ ਇਲੈਕਸ਼ਨਾਂ ਜਿੱਤਣ ਦਾ ਜਿਹੜਾ ਫਾਰਮੂਲਾ ਨਾ, ਉਹਦੇ 'ਚ ਮਹਾਰਤ ਹਾਸਲ ਕਰ ਲਈ ਹੈ।
ਹੂੰ ਹੂੰ
ਬੀਜੇਪੀ ਨੂੰ ਪਤਾ ਹੈ ਕਿ ਇਲੈਕਸ਼ਨਾਂ, ਉਹ ਹਮੇਸ਼ਾ ਇਲੈਕਸ਼ਨ ਮੋਡ 'ਚ ਰਹਿੰਦੇ ਨੇ, ਹਮੇਸ਼ਾ ਪੂਰਾ ਸਾਲ, ਪੂਰਾ ਹਰ ਮਹੀਨਾ ਉਹ ਇਲੈਕਸ਼ਨ ਮੋਡ 'ਚ ਹੀ ਰਹਿੰਦੇ ਨੇ।
ਹੂੰ
ਔਰ ਉਹਨਾਂ ਦਾ ਜਿਹੜਾ ਜ਼ਮੀਨੀ ਲੈਵਲ ਦੇ ਜਿਹੜੇ ਬੂਥ ਲੈਵਲ ਦੇ ਵਰਕਰ ਨੇ ਨਾ, ਜਾਂ ਉਹ ਬੜੇ ਤਗੜਾ ਉਹਨਾਂ ਦਾ ਨੈਟਵਰਕ ਹੈ, ਬੜਾ ਜ਼ਬਰਦਸਤ ਨੈਟਵਰਕ ਉਹਨਾਂ ਬਣਾਇਆ।
ਹੂੰ ਹੂੰ
ਭਾਵੇਂ ਇਹਦੇ 'ਚ ਵੀ ਕੋਈ ਸ਼ੱਕ ਨਹੀਂ ਕਿ ਇੱਕ ਅੰਡਰ ਕਰੰਟ ਤੇ ਹੈ ਜਿਹੜੀ ਸਮਝਦੀ ਹੈ ਕਿ ਪਿਛਲੇ ਦਸ ਸਾਲਾਂ ਦੇ ਵਿੱਚ ਕਈ ਇਹੋ ਜਿਹੀਆਂ ਚੀਜ਼ਾਂ ਹੋਈਆਂ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ, ਚਾਹੇ ਉਹ ਡਿਵਾਈਡ ਹੋ ਗਈ ਹੋਏ ਮੁਸਲਿਮ ਤੇ ਹਿੰਦੂ ਦੇ ਵਿੱਚ, ਜਾਂ ਹੋਰ ਤਰ੍ਹਾਂ ਦੀਆਂ ਕਈ ਚੀਜ਼ਾਂ ਜਿਹੜੀਆਂ ਨੇ,
ਹੂੰ ਹੂੰ ਹੂੰ
ਤੁਹਾਡੇ ਜਿਹੜਾ ਕਰਿਕੂਲਮ ਹੈ ਐਨ ਸੀ ਆਰ ਟੀ ਦਾ, ਉਹਦੇ ਵਿੱਚ ਕਿਸੇ ਤਰ੍ਹਾਂ ਦੀ ਦਖਲ ਅੰਦਾਜ਼ੀ, ਹਰ ਸ਼ਹਿਰ ਦਾ, ਹਰ ਗਲੀ ਦਾ ਨਾਂ ਚੇਂਜ ਕਰ ਦੇਣਾ ਕਿਉਂਕਿ ਉਹ ਮੁਸਲਮਾਨਾਂ ਦੇ ਨਾਂ ਸਨ, ਹੁਣ ਹਿੰਦੂਆਂ ਵਾਲੇ ਕਰ ਦਿਓ, ਜੋ ਇਹ ਚੀਜ਼ਾਂ ਸਾਰੀਆਂ ਜਿਹੜੀਆਂ ਨਾ, ਜਾਂ ਕਾਊ ਵਿਜੀਲੈਂਸ ਵਾਲੇ ਜਿਹੜੇ ਮਾਮਲੇ ਨੇ ਉਹਨਾਂ ਦੇ ਵਿੱਚ ਕਈ ਕੁਝ ਹੋਇਆ, ਇਹਨਾਂ 'ਚ ਵਾਧਾ ਹੋਇਆ, ਇਹਦੇ 'ਚ ਕੋਈ ਸ਼ੱਕ ਨਹੀਂ। ਇਸ ਕਰਕੇ ਥੋੜ੍ਹੀ ਜਿਹੀ ਅੰਡਰ ਕਰੰਟ ਹੈ ਲੋਕਾਂ ਦੇ ਵਿੱਚ, ਪਰ ਉਹ ਅੰਡਰ ਕਰੰਟ ਹੈ ਸਿਰਫ ਜਿਹੜੇ ਪੜ੍ਹੇ ਲਿਖੇ ਲੋਕ, ਜਿਹੜੇ ਅੰਗਰੇਜ਼ੀ ਦੀਆਂ ਅਖਬਾਰਾਂ ਤੇ ਮੈਗਜ਼ੀਨਾਂ ਪੜ੍ਹਦੇ ਨੇ, ਉਹਨਾਂ ਨੂੰ ਤਾਂ ਇਹ ਗੱਲ ਸਮਝ ਲੱਗਦੀ ਹੈ। ਪਰ ਇਲੈਕਸ਼ਨਾਂ ਜਿੱਤਣ ਵਾਸਤੇ ਇਹ ਲੋਕ ਜਿਹੜੇ ਨੇ ਮਿਨੀ ਸਕੂਲ ਮਾਈਨੋਰਿਟੀ ਹੁੰਦੀ ਹੈ, ਇਹ ਲੋਕ ਬਹੁਤ ਥੋੜ੍ਹੇ ਹੁੰਦੇ ਨੇ। ਇਲੈਕਸ਼ਨਾਂ ਜਿੱਤਣ ਵਾਸਤੇ ਤੇ ਆਮ ਆਦਮੀ ਜਿਹੜਾ ਨਾ, ਔਰ ਉਹਨੂੰ ਉਹ ਉਹ ਉਹਦਾ ਫਾਰਮੂਲਾ ਜਿਹੜਾ ਨਾ ਉਹ ਮੋਦੀ ਜੀ ਨੇ ਇੰਨਾ ਕਮਾਲ ਦਾ ਉਹ ਬਣਾਇਆ ਹੋਇਆ ਕਿ ਉਹ ਇਲੈਕਸ਼ਨਾਂ 'ਤੇ ਜਿੱਤਣਗੇ, ਇਹਦੇ 'ਚ ਕੋਈ ਸ਼ੱਕ ਨਹੀਂ। ਹੋ ਸਕਦਾ ਹੈ ਮੈਜੋਰਿਟੀ ਪਹਿਲਾਂ ਨਾਲੋਂ ਥੋੜ੍ਹੀ ਬਹੁਤ ਘੱਟ ਜੇ।
ਜੇ ਮੈਂ ਪੰਜਾਬ ਦੀ ਗੱਲ ਕਰਾਂ, ਪੰਜਾਬ ਨੂੰ ਕਿਵੇਂ ਦੇਖਦੇ ਹੋ?
ਪੰਜਾਬ ਦੇ ਵਿੱਚ ਤਾਂ ਜੀ ਮੈਨੂੰ ਲੱਗਦਾ ਹੈ ਕਿ ਭਗਵੰਤ ਮਾਨ ਜੀ ਅੱਠ ਦਸ ਸੀਟਾਂ ਜ਼ਰੂਰ ਲੈ ਜਾਣਗੇ। ਅਕਾਲੀ ਜਿਹੜੇ ਨਾ ਇਹ ਇਹਨਾਂ ਜਿਨ੍ਹਾਂ ਇਹ ਪੂਰੀ ਕੋਸ਼ਿਸ਼ ਕਰ ਰਹੇ ਨੇ ਬੀਜੇਪੀ ਨਾਲ ਮਿਲਣ ਦੀ। ਆ ਆ ਜਿਹੜਾ ਸੁਖਬੀਰ ਸਿੰਘ ਬਾਦਲ ਮਾਫੀ ਮੰਗਦੇ ਨੇ ਪਏ, ਜਿਹਦਾ ਕੋਈ ਮਤਲਬ ਨਹੀਂ ਕਿ ਇਹ ਤੇ ਇਸ ਤਰ੍ਹਾਂ ਹੈ ਵੀ ਇੱਕ ਚੋਰ ਕਹੇ ਚੋਰੀ ਕਰਕੇ ਉਹ ਕਹੇ ਵੀ ਮੇਰੇ ਕੋਲ ਗਲਤੀ ਹੋ ਗਈ ਹੈ, ਮੈਨੂੰ ਮਾਫ ਕਰ ਦਿਓ ਤੇ ਮੈਨੂੰ ਜੇਲ੍ਹ ਨਾ ਦਿਓ ਜਾਂ ਮੈਨੂੰ ਪਨਿਸ਼ ਨਾ ਕਰੋ। ਹੁਣ ਪੰਜਾਬ ਦੀ ਜਿਹੜੀ ਜਨਤਾ ਹੈ, ਤੂੰ ਗਲਤੀਆਂ ਕੀਤੀਆਂ ਨੇ ਔਰ ਤੁਹਾਨੂੰ ਪਨਿਸ਼ਮੈਂਟ ਮਿਲੇਗੀ, ਪਨਿਸ਼ਮੈਂਟ ਮਿਲੀ ਵੀ ਹੈ, ਅੱਗੋਂ ਵੀ ਮਿਲੇਗੀ। ਇਸ ਕਰਕੇ ਮੇਰਾ ਨਹੀਂ ਖਿਆਲ ਅਕਾਲੀਆਂ ਦਾ ਕੋਈ ਫਿਊਚਰ ਹੈ। ਈਵਨ ਬੀਜੇਪੀ ਨਾਲ ਮਿਲ ਜਾਣ ਤੇ ਬੀਜੇਪੀ ਦੇ ਨਾਲ ਮਿਲਣ ਦੇ ਨਾਲ ਬੀਜੇਪੀ ਇੱਕ ਅੱਧੀ ਸੀਟ ਜ਼ਰੂਰ ਲੈ ਸਕਦੀ ਹੈ, ਪਰ ਅਕਾਲੀਆਂ ਦਾ I don't see any future. Congress yes, ਇੱਕ ਦੋ ਸੀਟਾਂ ਕਾਂਗਰਸ ਕੋਲ ਵੀ ਜਾ ਸਕਦੀ ਹੈ, ਪਰ ਮੈਨੂੰ ਲੱਗਦਾ ਹੈ ਕਿ ਮੈਜੋਰਿਟੀ ਜਿਹੜੀ ਹੈ ਉਹ ਆਪ ਲੈ ਜਾਏਗੀ ਔਰ ਬਾਕੀ ਇੱਕ ਦੋ ਸੀਟਾਂ ਜਿਹੜੀਆਂ ਨਾ, ਤਿੰਨ ਸੀਟਾਂ ਉਹ ਵੰਡੀਆਂ ਜਾਣਗੀਆਂ।
ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਸੁਖਬੀਰ ਬਾਦਲ ਨੇ ਮਾਫੀ ਮੰਗੀ ਹੈ, ਇਹਦਾ ਕੋਈ ਮਤਲਬ ਬਣਦਾ ਨਹੀਂ ਹੈ। ਇੰਨੇ ਸਾਲ ਬਾਅਦ ਅੱਜ ਤੁਸੀਂ ਮਾਫੀਆਂ ਮੰਗ ਰਹੇ ਹੋ ਚੋਰੀ ਦੀਆਂ ਤੇ ਤੁਹਾਡੀਆਂ ਗਲਤੀਆਂ ਦੀਆਂ, ਤੇ ਉਹ ਚੋਰੀ ਕਰਕੇ ਕਹਿੰਦੇ ਕਿ ਅਸੀਂ ਗਲਤੀ ਹੋ ਗਈ ਸਾਡੇ ਤੋਂ, ਹੈਨਾ? ਤੇ ਜੇਕਰ ਗੱਲ ਕਰਦੇ ਹਾਂ ਕਿ ਹੁਣ ਆਉਣ ਵਾਲੇ ਇਲੈਕਸ਼ਨਸ ਨੂੰ ਲੈ ਕੇ ਇੱਕ ਪੋਲੀਟੀਕਲ ਸਟੰਟ ਜਿਹੜਾ ਹੈ ਉਹ ਖੇਡਿਆ ਗਿਆ।
ਦੇਖੋ ਜੰਨਤ, ਇਹ ਜਿਹੜਾ ਸੀ ਨਾ ਪੰਥ ਨੂੰ ਖਤਰਾ, ਇਹ ਅਕਾਲੀ ਅਕਾਲੀਆਂ ਨੇ ਤੇ ਖਾਸ ਕਰਕੇ ਬਾਦਲ ਫੈਮਿਲੀ ਨੇ ਬੜੀ ਦੇਰ ਦਾ ਫਾਇਦਾ ਉਠਾ ਲਿਆ। ਹੁਣ ਪੰਜਾਬ ਦੀ ਜਨਤਾ ਹੋ ਗਈ ਬੜੀ ਸਿਆਣੀ, ਉਹਨਾਂ ਨੂੰ ਇਹ ਪਤਾ ਲੱਗ ਗਿਆ ਵੀ ਪੰਥ ਨੂੰ ਖਤਰਾ ਇਹਨਾਂ ਤੋਂ ਹੀ ਹੈ, ਹੋਰ ਕਿਸੇ ਤੋਂ ਖਤਰਾ ਨਹੀਂ। ਸੋ ਇਸ ਕਰਕੇ ਉਹ ਹੋਰ ਬੇਵਕੂਫ ਨਹੀਂ ਬਣਨਗੇ। ਔਰ ਮੈਂ ਇਹ ਵੀ ਸਮਝਦਾ ਕਿ ਸ਼ਾਇਦ ਅਕਾਲੀਆਂ ਨੂੰ ਮੈਂ ਸਮਝਦਾ ਵੀ ਅਕਲ ਆ ਗਈ ਹੈ। ਹੁਣ ਸੁਖਬੀਰ ਬਾਦਲ ਆਪੇ ਹੀ ਜੱਜ ਤੇ ਆਪੇ ਹੀ ਮਾਫੀ ਮੰਗਣ ਵਾਲਾ, ਆਪੇ ਹੀ ਮੁਲਜ਼ਮ। ਵੀ ਤੈਨੂੰ ਤੂੰ ਜਾ, ਜੇ ਜਾਣਾ ਹੈ ਤਾਂ ਬਈ ਉਹਨਾਂ ਕੋਲ ਜਾਓ, ਅਕਾਲ ਤਖਤ ਸਾਹਿਬ ਜਾ ਕੇ ਉਹਨਾਂ ਨੂੰ ਦੱਸੋ, ਬੁਲਾਓ, ਉਹ ਤੁਹਾਨੂੰ ਬੁਲਾਉਣ, ਉਹ ਤੁਹਾਨੂੰ ਮਾਫੀ ਦਿੰਦੇ ਨੇ। ਦੂਜਾ, ਕਾਹਦੀ ਮਾਫੀ ਮੰਗ ਰਿਹਾ ਤੂੰ? ਪਹਿਲਾਂ ਪਲੀਜ਼ ਜਦੋਂ ਤੁਸੀਂ ਮਾਫੀ ਮੰਗਦੇ ਹੋ ਨਾ, ਅਰਜੀ ਦਿੰਦੇ ਹੋ ਕਿਸੇ ਕੋਲ, ਮੈਂ ਕਹਾਂ ਵੀ ਮੈਨੂੰ ਮਾਫ ਕਰ ਦਿਓ, ਕਾਹਦੇ ਵਾਸਤੇ ਮਾਫ ਕਰ ਦਿਓ? ਲਿਖੋ ਪੰਜਾਹ ਚੀਜ਼ਾਂ ਜਿਹੜੇ ਜਿਹਨਾਂ ਦੀ ਮਾਫੀ ਮੰਗਦੇ ਹੋ, ਕਿਹੜੀਆਂ ਕਿਹੜੀਆਂ।
ਬੇਅਦਬੀ ਦੀ ਮਾਫੀ ਮੰਗ ਰਹੇ ਹੋ, ਝੂਠੇ ਐਨਕਾਊਂਟਰ ਦੀ ਮਾਫੀ ਮੰਗ ਰਹੇ ਹੋ, ਜਾਂ ਹੋਰ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਦੀ ਤੁਸੀਂ ਮਾਫੀ ਮੰਗ ਰਹੇ ਹੋ, ਉਹਨਾਂ ਨੂੰ ਦੱਸੋ ਤਾਂ ਸਹੀ।
ਹੂੰ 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 ਬਿਲਕੁਲ।
ਤੁਸੀਂ ਇਹ ਕਹਿ ਦੇਣਾ ਅੱਖਾਂ 'ਚ ਅੱਥਰੂ ਲਿਆ ਕੇ ਦਰਬਾਰ ਸਾਹਿਬ ਦੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਖੜ੍ਹੇ ਹੋ ਕੇ ਕੁਝ ਆਪਣੇ ਬੰਦੇ ਜਿਹੜੇ ਨੇ ਚਹੇਤੇ, ਉਹਨਾਂ ਨੂੰ ਬੁਲਾ ਕੇ ਬਿਠਾ ਕੇ ਅਤੇ ਉਹਨਾਂ ਦੇ ਸਾਹਮਣੇ ਕਹਿ ਦੇਣਾ ਕਿ ਬਈ ਮੈਨੂੰ ਬੜਾ ਅਫਸੋਸ ਹੈ ਅਤੇ ਮੈਂ ਮਾਫੀ ਮੰਗਦਾ।
ਹੂੰ
ਉਹ ਤੁਸੀਂ ਮਾਫੀ ਮੰਗੋ, ਆਪਣੇ ਆਪ ਨੂੰ ਤੁਸੀਂ ਮਾਫ ਕਰਨ ਵਾਲੇ, ਆਪ ਹੀ ਮਾਫੀ ਮੰਗਣ ਵਾਲੇ, ਤੇ ਕੀ ਮਤਲਬ ਹੋ ਗਿਆ?
ਹੂੰ ਹੂੰ
So it has no meaning to my mind.
ਜੀ, ਇੱਕ ਗੱਲ ਹੋਰ ਪੁੱਛਣਾ ਚਾਹੂੰਗੀ ਤੁਹਾਡੇ ਕੋਲ, ਪੋਲੀਟੀਕਲ ਬਿਆਨਬਾਜ਼ੀ ਦੇ ਵਿੱਚ ਤੁਸੀਂ ਦੇਖਿਆ ਵੀ ਹੋਣਾ, ਖਬਰਾਂ ਦੇ ਵਿੱਚ ਸੁਣਿਆ ਵੀ ਹੋਣਾ ਕਿ ਇੱਕ ਦੂਸਰੇ ਦੀ ਵਾਈਫ ਦੇ ਉੱਪਰ ਬੜਾ ਕਮੈਂਟ ਕਰਦੇ ਹੋ, ਹੈ ਨਾ?
ਹਾਂ,
ਇਹ ਕਿੰਨੀ ਕੁ ਗਲਤ ਚੀਜ਼ ਹੈ ਤੇ ਇਹ ਗੱਲ ਮਤਲਬ ਆਉਣ ਵਾਲੇ ਦਿਨਾਂ ਦੇ ਵਿੱਚ ਸਿਆਸਤ ਤੇ ਕਿੰਨਾ ਕੁ ਅਸਰ ਲਿਆ ਸਕਦੀ ਹੈ?
ਸਿਆਸਤ ਤਾਂ ਰੋਜ਼ ਡਿਕਲਾਈਨ ਹੋ ਰਹੀ ਹੈ। ਤੁਸੀਂ ਦੇਖੋ ਪਾਰਲੀਮੈਂਟ ਦੇ ਵਿੱਚ ਮੋਰਲ ਅਥਾਰਟੀ ਜਿਹੜੀ ਹੁੰਦੀ ਹੈ ਨਾ, ਇੱਕ ਵਰਡ ਹੁੰਦਾ ਮੋਰਲ ਅਥਾਰਟੀ ਪੋਲੀਟੀਸ਼ਨ ਦੀ, ਚਾਹੇ ਉਹ ਵਿਧਾਨ ਸਭਾ 'ਚ ਹੋਏ ਜਾਂ ਲੋਕ ਸਭਾ ਜਾਂ ਰਾਜ ਸਭਾ 'ਚ ਹੋਏ, ਮੈਂ ਸਮਝਦਾ ਵੀ ਆਮ ਪੋਲੀਟੀਸ਼ਨ ਦੀ ਮੋਰਲ ਅਥਾਰਟੀ ਜਿਹੜੀ ਹੈ ਉਹ ਖਤਮ ਹੋ ਗਈ ਹੈ।
ਹੂੰ ਹੂੰ ਹੂੰ
ਮਤਲਬ ਤੁਸੀਂ ਬੋਲਦੇ ਕੁਝ ਹੋ, ਕਰਦੇ ਕੁਝ ਹੋ, ਤੁਸੀਂ ਕਿਸੇ ਦੀ ਪਰਸਨਲ ਲਾਈਫ ਦੇ ਉੱਤੇ ਅਟੈਕ ਕਰਨਾ, ਉਹਦੀ ਵਾਈਫ ਜਾਂ ਉਹਦੇ ਬੱਚਿਆਂ ਉੱਤੇ ਅਟੈਕ ਕਰਨਾ, ਮਤਲਬ ਇਹ ਹੈ ਵੀ ਕੁਝ ਵੀ ਕਰਕੇ ਮੈਨੂੰ ਚਾਰ ਵੋਟਾਂ ਕਿਧਰੋਂ ਮਿਲ ਜਾਣ ਜਾਂ ਮੇਰਾ ਕੋਈ ਫਾਇਦਾ ਹੋ ਜਾਏ।
ਹੂੰ ਹੂੰ ਹੂੰ
ਸੋ ਇਹ ਸੈਲਫ ਸਰਵਰ ਜਿਹੜੇ ਨਾ, ਸੈਲਫ ਸਰਵਰ, ਉਹ ਪੋਲੀਟਿਕਸ ਜਿਹੜਾ ਨਾ, ਉਹ ਮੇਰਾ ਖਿਆਲ ਹੈ ਬੜਾ ਨੁਕਸਾਨ ਕਰ ਰਿਹਾ ਸਾਡੇ ਡੈਮੋਕ੍ਰੈਟਿਕ ਸਿਸਟਮ ਨੂੰ।
ਜੀ। ਹੂੰ
ਇੱਕ ਡੈਮੋਕ੍ਰੇਸੀ ਨੂੰ ਕਮਜ਼ੋਰ ਕੀਤਾ ਜਾ ਰਿਹਾ ਇਹੋ ਜਿਹੀਆਂ ਹਰਕਤਾਂ ਕਰਕੇ। ਔਰ ਸਾਡੇ ਜਿਹੜੇ ਫੋਰ ਫਾਦਰ ਸਨ ਜਿਨ੍ਹਾਂ ਨੇ ਕੰਸਟੀਟਿਊਸ਼ਨ ਬਣਾਈ ਸੀ, ਉਹ ਵਿਚਾਰੇ ਸੋਚ ਵੀ ਨਹੀਂ ਸਕਦੇ ਹਨ ਕਿ ਇਹੋ ਜਿਹੇ ਹਾਲਾਤ ਆ ਜਾਣਗੇ ਕਿ ਜਿਹੜੀ ਇਹ ਕੰਸਟੀਟਿਊਸ਼ਨ ਨੂੰ ਇਸ ਤਰ੍ਹਾਂ ਇੰਟਰਪ੍ਰੇਟ ਕੀਤਾ ਜਾਏਗਾ, ਇਸ ਤਰ੍ਹਾਂ ਕੰਸਟੀਟਿਊਸ਼ਨ ਨੂੰ ਮਿਸਯੂਜ਼ ਕੀਤਾ ਜਾਏਗਾ।
ਹੂੰ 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 ਖਬਰਾਂ ਵੀ ਸਾਹਮਣੇ ਆ ਰਹੀਆਂ ਨੇ ਕਿ ਸੁਖਦੇਵ ਸਿੰਘ ਢੀਂਡਸਾ ਇੱਕ ਵਾਰ ਫਿਰ ਤੋਂ ਅਕਾਲੀ ਦਲ ਦੇ ਵਿੱਚ ਵਾਪਸੀ ਕਰ ਸਕਦੇ ਨੇ।
ਉਹਦੇ ਕੋਲ ਵੀ ਕੋਈ ਵਿਕਲਪ ਨਹੀਂ ਕੀ ਹੈ। ਉਹਨੇ ਥੋੜ੍ਹੇ ਜਿਹੇ ਬੰਦੇ ਨਾਲ ਲੈ ਕੇ ਅਲੱਗ ਹੋ ਕੇ ਕੋਸ਼ਿਸ਼ ਕੀਤੀ ਉਹਨੇ, ਉਹ ਦੁਖੀ ਸੀ ਇਹਦੇ ਤੋਂ, ਸੁਖਬੀਰ ਤੋਂ।
ਹੂੰ ਹੂੰ
ਉਹ ਵੱਡੇ ਬਾਦਲ ਸਾਹਿਬ ਨੂੰ ਤਾਂ ਸਾਰੇ because of stature ਜਾਂ ਸੀਨੀਅਰ ਸਨ, ਉਮਰ ਵਿੱਚ ਵੀ ਵੱਡੇ ਸਨ, ਬੜਾ ਕੁਝ ਉਹਨਾਂ ਦੇਖਿਆ ਸੀ। ਭਾਵੇਂ ਉਹਨਾਂ ਨੇ ਵੀ ਬੜਾ ਪੰਜਾਬ ਦਾ ਮੇਰੇ ਹਿਸਾਬ ਨਾਲ ਨੁਕਸਾਨ ਕੀਤਾ, ਪਰ ਉਹਨਾਂ ਨੂੰ ਫੇਰ ਵੀ ਲੋਕੀ ਇੱਜ਼ਤ ਕਰਦੇ ਸਨ ਤੇ ਉਹ ਸੁਖਬੀਰ ਤੋਂ ਨਾਰਾਜ਼ ਹੋ ਕੇ ਉਹਨੇ ਬੇਸਿਕਲੀ ਛੱਡਿਆ ਸੀ।
ਹੂੰ ਹੂੰ ਹੂੰ
ਹੁਣ ਉਹਨਾਂ ਕੋਲ ਵੀ ਕੋਈ ਉਹਨਾਂ ਦਾ ਪੋਲੀਟੀਕਲ ਫਿਊਚਰ ਹੈ ਨਹੀਂ।
ਹੂੰ
ਇਹ ਸਾਰੇ ਜਿਹੜੇ ਨਾ ਛੁੱਟ ਪੁੱਟ ਚੌੜੇ ਮੋੜੇ, ਉਹਨਾਂ ਸਾਰਿਆਂ ਨੂੰ ਆਪ ਨੇ ਜਾਂ ਭਗਵੰਤ ਮਾਨ ਨੇ ਇਹਨਾਂ ਨੇ ਸੈੱਟ ਕਰ ਦਿੱਤਾ। ਹੁਣ ਸਾਰੇ ਭੱਜੇ ਫਿਰਦੇ ਨੇ, ਦੌੜੇ ਫਿਰਦੇ ਨੇ ਵੀ ਕਿੱਥੇ ਜਾਈਏ, ਕੀ ਕਰੀਏ।
ਹੂੰ ਹੂੰ
ਕੁਛ ਵੀ ਲੱਭਦੇ ਨੇ, ਬੀਜੇਪੀ ਕੋਲ ਚਲੇ ਜਾਓ, ਕੋਈ ਲਾ ਲਓ ਬਈ ਸਾਡਾ ਕੋਈ ਨਾ ਕੋਈ ਸਾਡੀ ਮਦਦ ਕਰੋ।
ਹੂੰ ਹੂੰ
ਉਹ ਤਰਲੇ ਮਾਰ ਰਹੇ ਨੇ, ਲੱਭ ਰਹੇ ਨੇ ਇੱਧਰ ਉੱਧਰ, ਉਹਨਾਂ ਨੂੰ ਲੱਭ ਨਹੀਂ ਰਿਹਾ ਕੁਛ। ਸੋ ਉਹ ਇਕੱਠੇ ਹੋ ਵੀ ਜਾਣਗੇ ਤੇ ਕੀ ਫਰਕ ਪਏਗਾ, ਹੈ ਨਾ?
ਜੀ ਜੀ।
ਕੋਈ ਫਰਕ ਨਹੀਂ ਪੈਂਦਾ ਜੇ ਇਕੱਠੇ ਵੀ ਹੋ ਜਾਣ ਨਾ ਤੇ ਕੁਛ ਨਹੀਂ ਫਰਕ ਪੈਂਦਾ ਇਹਨਾਂ ਗੱਲਾਂ ਨਾਲ।
ਹੂੰ ਜੀ, ਬਹੁਤ ਬਹੁਤ ਸ਼ੁਕਰੀਆ ਦਲਜੀਤ ਚੀਮਾ ਜੀ ਸਾਡੇ ਨਾਲ ਸਟੂਡੀਓ ਦੇ ਵਿੱਚ ਗੱਲਬਾਤ ਕਰਨ ਦੇ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਦੇ ਲਈ। ਫਿਲਹਾਲ ਇਸ ਇੰਟਰਵਿਊ 'ਚ ਇੰਨਾ ਹੀ, ਦੇਖਦੇ ਰਹੋ ਸਕਾਈ ਨਿਊਜ਼ ਪੰਜਾਬ।